ਇਹ ਪਾਲਿਸੀ ਪੰਜਾਬ ਦੇ ਹਾਣ ਦੀ ਨਹੀਂ ਹੈ, ਪੰਜਾਬ ਦੇ ਪਿੰਡਾਂ ਦੇ ਹੱਕ 'ਚ ਨਹੀਂ ਹੈ। ਇਹ ਸਾਰਾ ਕੁਝ ਕਾਗਜ਼ੀ ਪੱਤਰੀ ਰਹਿ ਜਾਣਾ ਜਨਾਬ। ਉਹਨਾਂ ਨੇ ਕਬਜ਼ਾ ਜਦੋਂ ਤੁਹਾਡੇ ਤੋਂ ਮਹੀਨੇ ਬਾਅਦ ਚਿੱਠੀ ਦੇ ਕੇ ਲੈ ਲੈਣਾ, ਫਿਰ ਦੇਖੀ ਜਾਏ ਹਿਸਾਬ ਕਿਤਾਬ ਕਿ ਕੀ ਮਿਲਣਾ ਕੀ ਨਹੀਂ। ਨਾ ਇਸ ਜ਼ਮੀਨ ਤੇ ਕਿਸਾਨ ਇਹਨੂੰ ਬੈ ਕਰ ਸਕਦਾ ਹੈ, ਨਾ ਇਹਨੂੰ ਠੇਕੇ ਤੇ ਦੇ ਸਕਦਾ ਮੁੜ ਕੇ, ਨਾ ਲੋਨ ਲੈ ਸਕਦਾ, ਨਾ ਇਹਦੀ ਲਿਮਟ ਬਣਾ ਸਕਦਾ, ਨਾ ਇਹਦੇ ਵਿੱਚ ਕੋਈ ਆਪਣਾ ਸਹਾਇਕ ਧੰਦਾ ਕੋਈ ਕਰ ਸਕਦਾ, ਨਾ ਇਹਦੀ ਵਰਤੋਂ ਆਪਣੇ ਹਿਸਾਬ ਨਾਲ ਕਰ ਸਕਦਾ। ਖੇਤੀ ਕਰ ਲਓ ਜੀ ਕਹਿੰਦੇ, ਜਿੰਨੀ ਦੇਰ ਡਿਵੈਲਪ ਨਹੀਂ ਹੁੰਦੀ।
ਲੁੱਟਣਾ ਕੌਣ ਚਾਹੁੰਦਾ ਹੈ? ਸਰਕਾਰ ਲੁੱਟਣਾ ਚਾਹੁੰਦੀ ਹੈ ਜਾਂ ਫਿਰ ਕਿਸਾਨ ਜਿਹੜੇ ਆ ਉਹ ਖੁਸ਼ ਨਹੀਂ ਹੁੰਦੇ ਜੀ?
ਮੁੱਖ ਮੰਤਰੀ bhagwant mann ਤੇ ਇਹਨਾਂ ਦਾ ਮੰਤਰੀ ਮੰਡਲ ਪਿਛਲੇ ਕਿੰਨੇ ਹੀ ਦਿਨਾਂ ਤੋਂ ਇਸ ਲੈਂਡ ਪੂਲਿੰਗ ਪਾਲਿਸੀ ਦੇ ਗੋਗੇ ਗਾ ਰਿਹਾ, ਇਹਦੀਆਂ ਤਾਰੀਫਾਂ ਦੇ ਪੁਲ ਬਣ ਰਿਹਾ, ਇਸ ਨੂੰ ਬਾ ਕਮਾਲ ਪਾਲਿਸੀ ਦੱਸ ਰਿਹਾ। ਜੇ ਇੰਨੀ ਵਧੀਆ ਪਾਲਿਸੀ ਹੈ, ਫਿਰ ਕੈਬਨਿਟ ਦੀ ਬੈਠਕ ਕਰਕੇ ਤਬਦੀਲੀ ਕਿਉਂ ਕੀਤੀ ਹੈ ਇਹਦੇ ਵਿੱਚ? ਜੇ ਇਸ ਪਾਲਿਸੀ 'ਚ ਜਾਨ ਸੀ, ਦਮ ਸੀ ਤੇ ਕਿਸਾਨ ਜਥੇਬੰਦੀਆਂ ਨੂੰ ਸਮਝ ਨਹੀਂ ਆ ਰਹੀ, ਫਿਰ ਐਸਕੇਐਮ ਦੀ ਬੈਠਕ 'ਚ ਸਮਝਾਉਣ ਕਿਉਂ ਨਹੀਂ ਆਏ? ਕਿ ਉੱਥੇ ਦੋ ਕੁਰਸੀਆਂ ਖਾਲੀ ਰਹੀਆਂ ਤੇ ਤੁਸੀਂ ਭਗੌੜੇ ਹੋਏ। ਤੁਸੀਂ ਉੱਥੇ ਬੈਠ ਕੇ ਸਮਝਾ ਦਿੰਦੇ, ਜਥੇਬੰਦੀਆਂ ਨੂੰ ਸਮਝਾ ਦਿੰਦੇ, ਕਿਸਾਨਾਂ ਨੂੰ ਵੀ ਸਮਝ ਲੱਗ ਜਾਂਦੀ, ਮੀਡੀਆ ਨੂੰ ਵੀ ਸਮਝ ਲੱਗ ਜਾਂਦੀ। ਤੁਸੀਂ ਉੱਥੋਂ ਤਾਂ ਭੱਜ ਗਏ। ਤਾਂ ਜ਼ਮੀਨ ਸਾਡੀ ਘਟ ਰਹੀ ਆ, ਖੇਤੀ ਹੇਠਲਾ ਰਕਬਾ ਸਾਡਾ ਘਟ ਰਿਹਾ। 64,000 ਏਕੜ ਤੁਸੀਂ ਲੈ ਜਾਣੀ ਆ। ਪਹਿਲਾਂ 158 ਪਿੰਡ ਸੀ, ਹੁਣ ਚੁੱਪਚਾਪ 164 ਪਿੰਡ ਹੋ ਗਏ। ਪਹਿਲਾਂ 60,000 ਏਕੜ ਸੀ, ਹੁਣ 65,000 ਏਕੜ ਹੋ ਗਈ। ਤੁਸੀਂ ਇਹ ਹਿਸਾਬ ਦੱਸੇ ਨਹੀਂ ਰਹੇ ਲੋਕਾਂ ਨੂੰ ਕਿ ਭਾਈ ਜਿਹੜੇ ਚੀਜ਼ਾਂ ਬਾਕੀ ਬੀਜੀਆਂ ਜਾਂਦੀਆਂ ਸੀ ਉਹ ਖਤਮ ਹੋ ਗਈਆਂ, ਇੱਖ ਲੱਗਣੇ ਖਤਮ ਹੋ ਗਏ, ਗੰਨਾ ਲੱਗਣਾ ਬੰਦ ਹੋ ਗਿਆ, ਮਤਲਬ ਹੈ ਕਪਾਹ ਖਤਮ ਹੋ ਗਈ, ਨਰਮਾ ਖਤਮ ਹੋ ਗਿਆ, ਮਤਲਬ ਹੈ ਨਾ। ਤੇ ਇਹਦੇ ਨਾਲ ਨਾਲ ਤੁਸੀਂ ਕਹੋ ਕਿ ਮੱਕੀ ਘਟ ਗਈ ਜੀ ਤੇ ਸਾਰਾ ਕੁਝ ਕਣਕ ਝੋਨੇ ਚ ਆ ਗਿਆ ਜੀ, ਇਸ ਲਈ ਉਹਦੀ ਪੈਦਾਵਾਰ। ਤੁਸੀਂ ਇਹ ਤਾਂ ਦੱਸ ਨਹੀਂ ਰਹੇ।
ਕਿ ਆਖਰਕਾਰ ਇੰਟੈਲੀਜੈਂਸੀ ਕੀ ਕਰ ਰਹੀ ਹੈ? ਕੀ ਸੀਐਮ ਮਾਨ ਦੇ ਇਸ ਜਾਇਜ਼ੇ ਨਾਲ ਕੀ ਈਮੇਲਸ ਬੰਦ ਹੋ ਜਾਣਗੀਆਂ?
ਜਿਹੜੇ ਦਾਅਵੇ ਸੀ ਕਿ ਅਸੀਂ ਆ ਦੂਬੇ ਫੜ ਲਿਆ ਜੀ, ਆ ਦੂਬੇ ਫੜ ਲਿਆ ਜੀ, ਉਹ ਤੋਂ ਅੱਗੇ ਫਿਰ ਕੜੀ ਕਿਉਂ ਨਹੀਂ ਜੁੜੀ ਬਈ? ਤੇ ਇੰਨੇ ਦਿਨਾਂ ਬਾਅਦ ਮੁੱਖ ਮੰਤਰੀ ਸਾਹਿਬ ਨੂੰ ਚੇਤੇ ਆਇਆ ਤੇ ਜਾ ਕੇ ਕਹਿੰਦੇ ਕਿ ਨਹੀਂ ਅਸੀਂ ਨੇੜੇ ਆ, ਅਸੀਂ ਇਹ ਤੋਂ ਵੱਧ ਬੋਲ ਨਹੀਂ ਸਕਦੇ।
ਇੱਕ ਸੀਐਮ ਮਾਨ
ਮੈਂ ਪਹਿਲੇ ਦਿਨ ਜਦੋਂ ਇਹ ਗੱਲ ਬਾਹਰ ਆਈ ਸੀ, ਮੈਂ ਉਸ ਦਿਨ ਵੀ ਗੱਲ ਕੀਤੀ ਸੀ ਕਿ ਬੀਬੀ ਪ੍ਰਨੀਤ ਕੌਰ ਦਾ ਜਿਹੜੇ ਉਹਨੂੰ ਤਨਖਾਹ ਭੱਤੇ ਬਤੌਰ ਐਮਪੀ ਮਿਲਦੇ ਸੀ, ਇੱਕ ਵਾਰ ਉਹਦੇ ਖਾਤੇ ਚੋਂ ਕਿਸੇ ਨੇ ਸ਼ਰਾਰਤਨ ਟ੍ਰਾਂਸਫਰ ਕਰ ਲਏ, 24 ਘੰਟਿਆਂ ਚੋਂ ਪੈਸੇ ਵਾਪਸ ਆ ਗਏ ਸੀ।
ਬਿਲਕੁਲ ਜੀ।
ਉਹ ਵੀ ਸਾਈਬਰ ਕ੍ਰਾਈਮ ਦਾ ਮਸਲਾ ਸੀ, ਇਹ ਵੀ ਸਾਈਬਰ ਕ੍ਰਾਈਮ ਦਾ ਮਸਲਾ ਹੈ। ਕੇਂਦਰ ਸਰਕਾਰ ਇੰਨੇ ਕਰੋੜਾਂ ਰੁਪਏ ਖਰਚ ਕੇ ਸਾਈਬਰ ਕ੍ਰਾਈਮ ਦੇ ਲਈ ਪੋਰਟਲ ਲਈ ਫਿਰਦੀ ਆ ਵਿਦੇਸ਼ੀ। ਉਹ ਪੈਗਾਸਸ ਵਰਗੇ ਹੈਗੇ ਨੇ ਕਿਤੇ ਨਾ ਕਿਤੇ ਕੰਮ ਕਰਦੇ। ਕੀ ਉਹ ਜੱਜਾਂ ਦੇ, ਵਕੀਲਾਂ ਦੇ, ਹੈ ਨਾ, ਕੁਝ ਪੱਤਰਕਾਰਾਂ ਦੇ, ਕੁਝ ਸਰਕਾਰਾਂ ਨੂੰ ਸਵਾਲ ਕਰਨ ਵਾਲਿਆਂ ਦੇ, ਵਿਰੋਧੀ ਧਿਰ ਦੇ ਲੀਡਰਾਂ ਦੇ ਫੋਨ ਟੈਪ ਕਰਨ ਲਈ ਉਹ ਹੈ?
ਫੋਨ WhatsApp check ਕਰਨ ਲਈ, ਉਹਨਾਂ ਦੀ ਈਮੇਲ ਚੈੱਕ ਕਰਨ ਲਈ ਉਹ ਹੈ, ਇਹ ਜਿਹੇ ਕੰਮਾਂ ਲਈ ਕੁਝ ਨਹੀਂ। ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਮਾਮਲੇ 'ਚ ਇੱਕ ਨਹੀਂ, ਦੋ ਨਹੀਂ, ਨੌ ਨੌ ਧਮਕੀ ਭਰੀਆਂ ਈਮੇਲ ਆ ਗਈਆਂ ਹੁਣ, ਤੇ ਸਰਕਾਰਾਂ ਜੀ ਕਹਿੰਦੀਆਂ ਅਸੀਂ ਵਫਦ ਉਹ ਤਾਮਿਲਨਾਡੂ ਤੱਕ ਭੇਜਤੇ ਜੀ, ਇੱਥੇ ਤੱਕ ਚਲੇ ਗਏ ਜੀ, ਹਰਿਆਣੇ ਚੋਂ ਬੰਦਾ ਫੜ ਲਿਆ ਜੀ, ਤੇ ਅਗਲੇ ਏਅਰਪੋਰਟ ਨੂੰ ਵੀ ਧਮਕੀਆਂ ਦੇਈ ਜਾਂਦੇ ਆ, ਦਰਬਾਰ ਸਾਹਿਬ ਨੂੰ ਵੀ ਦੇਈ ਜਾਂਦੇ ਆ। ਮੇਲ ਬਿਲਕੁਲ ਪਹਿਲਾਂ ਵਰਗੀਆਂ ਹੀ ਲਗਾਤਾਰ ਆ ਰਹੀਆਂ, ਅਜੇ ਤੱਕ ਤੁਸੀਂ ਪਹੁੰਚ ਨਹੀਂ ਸਕਦੇ, ਤੁਹਾਡੀ ਗੰਭੀਰਤਾ ਕਿੰਨੀ ਹੈ?
ਲੈਂਡ ਪੂਲਿੰਗ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਸਿਆਸਤ ਗਰਮਾ ਚੁੱਕੀ ਹੈ ਤੇ ਉੱਥੇ ਹੀ SGPC ਅਤੇ ਪੰਜਾਬ ਸਰਕਾਰ ਮੁੜ ਤੋਂ ਆਹਮੋ ਸਾਹਮਣੇ ਹੁੰਦੇ ਨਜ਼ਰ ਆ ਰਹੇ ਨੇ। ਤਾਂ ਇਸ ਤੇ ਅੱਜ ਗੱਲਬਾਤ ਕਰਾਂਗੇ। ਤੁਸੀਂ ਦੇਖ ਰਹੇ ਹੋ ਜਾਣੋ ਅਸਲ ਸੱਚ ਤੇ ਮੈਂ ਤੁਹਾਡੇ ਨਾਲ ਸਤਨਾਮ ਸਿੰਘ ਮਠੋਈ। ਰੋਜ਼ਾਨਾ ਦੀ ਤਰ੍ਹਾਂ ਇਸ ਪ੍ਰੋਗਰਾਮ ਵਿੱਚ ਵਿਚਾਰ ਚਰਚਾ ਦੇ ਲਈ ਸਾਡੇ ਨਾਲ ਪੰਜਾਬ ਤੋਂ ਸੀਨੀਅਰ ਪੱਤਰਕਾਰ ਦੀਪਕ ਚਨਾਥਲ ਜੁੜੇ ਹੋਏ ਨੇ। ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਸ਼ੁਕਰੀਆ ਸਤਨਾਮ ਜੀ, ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਰ, ਕਿਵੇਂ ਦੇਖਦੇ ਹੋ ਕਿ ਪੰਜਾਬ ਕੈਬਨਿਟ ਦੀ ਅਹਿਮ ਮੀਟਿੰਗ ਹੁੰਦੀ ਹੈ ਤੇ ਪਿਛਲੇ ਕੁਝ ਦਿਨਾਂ ਤੋਂ ਦੇਖਿਆ ਜਾ ਰਿਹਾ ਕਿ ਲਗਾਤਾਰ ਮੀਟਿੰਗ ਤੇ ਮੀਟਿੰਗ ਹੋ ਰਹੀ ਹੈ ਤੇ ਇਹ ਮੀਟਿੰਗ ਜ਼ਿਆਦਾਤਰ ਜਿਹੜੀ ਲੈਂਡ ਪੂਲਿੰਗ ਜਿਹੜੀ ਸਕੀਮ ਲਿਆਂਦੀ ਗਈ ਹੈ ਉਸ ਦੇ ਆਲੇ ਦੁਆਲੇ ਘੁੰਮ ਰਹੀ ਹੈ। ਅੱਜ ਵੀ ਉਸੇ ਦੇ ਆਲੇ ਦੁਆਲੇ ਘੁੰਮੀ ਹੈ ਇਹ। ਇਸ ਵਿੱਚ ਨਵੀਂ ਤਬਦੀਲੀ ਜਿਹੜੀ ਕੀਤੀ ਗਈ ਹੈ, ਕੀ ਤਬਦੀਲੀ ਹੈ ਤੇ ਇਸ ਨਾਲ ਕੀ ਕਿਸਾਨ ਖੁਸ਼ ਹੋ ਪਾਣਗੇ ਜਾਂ ਇੱਥੇ ਫਿਰ ਲੁੱਟਣਾ ਕੌਣ ਚਾਹੁੰਦਾ ਹੈ, ਸਰਕਾਰ ਲੁੱਟਣਾ ਚਾਹੁੰਦੀ ਹੈ ਜਾਂ ਫਿਰ ਕਿਸਾਨ ਜਿਹੜੇ ਆ ਉਹ ਖੁਸ਼ ਨਹੀਂ ਹੁੰਦੇ? ਜੀ।
ਪਹਿਲੀ ਗੱਲ ਤਾਂ ਇਹ ਹੈ ਕਿ ਜਿਸ ਦਿਨ ਦੀ ਇਹ ਲੈਂਡ ਪੂਲਿੰਗ ਪਾਲਿਸੀ ਸਾਹਮਣੇ ਲਿਆਂਦੀ ਹੈ ਪੰਜਾਬ ਸਰਕਾਰ ਨੇ, ਆਪਾਂ ਉਸ ਦਿਨ ਤੋਂ ਹੀ ਇਹ ਗੱਲ ਕਰਦੇ ਆ ਰਹੇ ਹਾਂ ਕਿ ਇਹ ਪੰਜਾਬ ਹਿੱਤ 'ਚ ਨਹੀਂ ਹੈ। ਮੈਂ ਇਕੱਲੇ ਕਿਸਾਨ ਦੀ, ਖੇਤ ਮਜ਼ਦੂਰ ਦੀ ਗੱਲ ਹੀ ਨਹੀਂ ਕਰ ਰਿਹਾ, ਮੈਂ ਸਮੁੱਚੇ ਪੰਜਾਬ ਦੀ ਗੱਲ ਕਰ ਰਿਹਾ ਕਿ ਇਹ ਪਾਲਿਸੀ ਪੰਜਾਬ ਦੇ ਹਾਣ ਦੀ ਨਹੀਂ ਹੈ, ਪੰਜਾਬ ਦੇ ਪਿੰਡਾਂ ਦੇ ਹੱਕ 'ਚ ਨਹੀਂ ਹੈ, ਇਹ ਪੰਜਾਬ ਦੇ ਸੱਭਿਆਚਾਰ ਦੇ ਹਵਾਲੇ ਨਾਲ ਹੱਕ 'ਚ ਨਹੀਂ ਹੈ। ਪੰਜਾਬ 'ਚੋਂ ਜੇ ਖੇਤੀ ਨਹੀਂ ਤਾਂ ਫਿਰ ਬਚੂਗਾ ਕੀ? ਪੰਜਾਬ ਦੇ ਲਈ ਜਿਹੜੀ ਸਰਕਾਰ ਇਹ ਪਾਲਿਸੀ ਲੈ ਕੇ ਆਈ ਹੈ, ਇਸ ਪਾਲਿਸੀ ਤਹਿਤ ਇਹਨਾਂ ਨੇ ਘਰ ਬਣਾਉਣੇ ਆ, ਪਲਾਟ ਕੱਟਣੇ ਆ, ਕੋਠੀਆਂ ਕੱਟਣੀਆਂ ਹੈ ਨਾ, ਫਲੈਟ ਬਣਾਉਣੇ ਆ। ਕੀ ਕੋਈ ਪੰਜਾਬ ਸਰਕਾਰ ਕੋਲ ਅਜਿਹਾ ਦਸਤਾਵੇਜ਼ ਹੈ ਜਿਹੜਾ ਦੱਸਦਾ ਹੋਵੇ ਕਿ ਪੰਜਾਬ 'ਚ ਹਾਹਾਕਾਰ ਮਚੀ ਹੈ, ਲੋਕਾਂ ਕੋਲ ਰਹਿਣ ਲਈ ਘਰ ਨਹੀਂ? ਕੀ ਲੋਕਾਂ ਨੂੰ ਕਿੰਨੀ ਲੋੜ ਹੈ, ਕਿੰਨੇ ਮੰਗ ਹੈ, ਕਿੰਨੀ ਡਿਮਾਂਡ ਹੈ, ਕਿੰਨੇ ਲੋਕ ਬਾਹਰ ਆ ਕੇ ਬੈਠੇ ਨੇ? ਸਭ ਨੂੰ ਪਤਾ ਹੈ ਕਿ ਜਦੋਂ ਇਹੋ ਜਿਹੀਆਂ ਕਲੋਨੀਆਂ ਜਿਹੜੀਆਂ ਚੰਡੀਗੜ੍ਹ ਮੋਹਾਲੀ ਦੇ ਆਲੇ ਦੁਆਲੇ ਇਕੱਠ ਹੋਈਆਂ ਤਾਂ ਸਭ ਨੂੰ ਪਤਾ ਹੈ ਕਿ ਉੱਥੇ ਲੋਕ ਕੀ ਕਹਿ ਕੇ ਵੇਚਦੇ ਸੀ, ਇਨਵੈਸਟਮੈਂਟ ਕਰਾ ਰਹੇ ਹਾਂ ਜੀ ਤੁਹਾਡੀ, ਇੰਨੇ ਸਾਲਾਂ 'ਚ ਇੰਨੇ ਪੈਸੇ ਹੋ ਜਾਣਗੇ ਜੀ, ਆਹ ਹੋ ਜਾਊਗਾ ਜੀ। ਕਿੰਨੀ ਕੁ ਰਹਿਣ ਦੀ ਲੋੜ ਹੈ? ਤੇ ਜੇ ਰਹਿਣਗੇ ਉਹ 'ਚ ਕੀ ਪੰਜਾਬ ਦੇ ਲੋਕ ਹੀ ਰਹਿਣਗੇ?
ਵੈਸੇ ਮੁੱਖ ਮੰਤਰੀ bhagwant mann ਤੇ ਇਹਨਾਂ ਦਾ ਮੰਤਰੀ ਮੰਡਲ ਪਿਛਲੇ ਕਿੰਨੇ ਹੀ ਦਿਨਾਂ ਤੋਂ ਇਸ ਲੈਂਡ ਪੂਲਿੰਗ ਪਾਲਿਸੀ ਦੇ ਗੋਗੇ ਗਾ ਰਿਹਾ, ਇਹਦੀਆਂ ਤਾਰੀਫਾਂ ਦੇ ਪੁਲ ਬਣ ਰਿਹਾ, ਇਸ ਨੂੰ ਬਾ ਕਮਾਲ ਪਾਲਿਸੀ ਦੱਸ ਰਿਹਾ। ਮੁੱਖ ਮੰਤਰੀ ਸਾਹਿਬ ਤਾਂ ਰੈਲੀਆਂ 'ਚ ਵੀ ਬੋਲਣ ਲੱਗ ਪਏ, ਮੰਤਰੀ ਇਹਨਾਂ ਦੇ ਪ੍ਰੈਸ ਕਾਨਫਰੰਸਾਂ 'ਚ ਬੋਲਦੇ ਆ। ਜੇ ਇੰਨੀ ਵਧੀਆ ਪਾਲਿਸੀ ਹੈ, ਫਿਰ ਕੈਬਨਿਟ ਦੀ ਬੈਠਕ ਕਰਕੇ ਤਬਦੀਲੀ ਕਿਉਂ ਕੀਤੀ ਹੈ ਇਹਦੇ ਵਿੱਚ? ਜੇ ਬਹੁਤ ਚੰਗੀ ਸੀ, ਤੁਸੀਂ ਇੰਨੀ ਤਿਆਰੀ ਨਾਲ ਲਿਆਂਦਾ ਸੀ, ਫਿਰ ਛੋਟੀਆਂ-ਛੋਟੀਆਂ ਬਦਲੀਆਂ ਚੁੱਪ ਕਰਕੇ ਕਿਉਂ ਕਰ ਰਹੇ ਹੋ?
ਬਿਲਕੁਲ।
ਜੇ ਇਸ ਪਾਲਿਸੀ 'ਚ ਜਾਨ ਸੀ, ਦਮ ਸੀ ਤੇ ਕਿਸਾਨ ਜਥੇਬੰਦੀਆਂ ਨੂੰ ਸਮਝ ਨਹੀਂ ਆ ਰਹੀ, ਫਿਰ ਐਸਕੇਐਮ ਦੀ ਬੈਠਕ 'ਚ ਸਮਝਾਉਣ ਕਿਉਂ ਨਹੀਂ ਆਏ? ਫਿਰ ਉੱਥੇ ਦੋ ਕੁਰਸੀਆਂ ਖਾਲੀ ਰਹੀਆਂ ਤੇ ਤੁਸੀਂ ਭਗੌੜੇ ਹੋਏ।
ਜੀ।
ਤੁਸੀਂ ਉੱਥੇ ਬੈਠ ਕੇ ਸਮਝਾ ਦਿੰਦੇ, ਜਥੇਬੰਦੀਆਂ ਨੂੰ ਸਮਝਾ ਦਿੰਦੇ, ਕਿਸਾਨਾਂ ਨੂੰ ਵੀ ਸਮਝ ਲੱਗ ਜਾਂਦੀ, ਮੀਡੀਆ ਨੂੰ ਵੀ ਸਮਝ ਲੱਗ ਜਾਂਦੀ। ਤੁਸੀਂ ਉੱਥੋਂ ਤਾਂ ਭੱਜ ਗਏ। ਅੱਜ ਤੁਸੀਂ ਕੈਬਨਿਟ ਦੀ ਬੈਠਕ ਕਰਕੇ ਕੋਈ ਤਬਦੀਲੀਆਂ ਵਾਲਾ ਫੈਸਲਾ ਨਹੀਂਗਾ ਜਿਹੜਾ ਲੋਕਾਂ ਨੂੰ ਲੱਗਦਾ ਕਿ ਸੋਧਾਂ ਕਰਤੀਆਂ, ਤਬਦੀਲੀਆਂ ਕਰਤੀਆਂ, 30,000 ਨਹੀਂ ਹੁਣ 50,000 ਮਿਲੂ, 50,000 ਨਹੀਂ ਹੁਣ 1 ਲੱਖ ਰੁਪਈਆ ਮਿਲਿਆ ਕਰੂ ਇੱਕ ਏਕੜ ਪਿੱਛੇ ਸਾਲ ਦਾ। ਇਹ ਸਾਰਾ ਕੁਝ ਕਾਗਜ਼ੀ ਪੱਤਰੀ ਰਹਿ ਜਾਣਾ ਜਨਾਬ। ਉਹਨਾਂ ਨੇ ਕਬਜ਼ਾ ਜਦੋਂ ਤੁਹਾਡੇ ਤੋਂ ਮਹੀਨੇ ਬਾਅਦ ਚਿੱਠੀ ਦੇ ਕੇ ਲੈ ਲੈਣਾ, ਫਿਰ ਦੇਖੀ ਜਾਏ ਹਿਸਾਬ ਕਿਤਾਬ ਕਿ ਕੀ ਮਿਲਣਾ ਕੀ ਨਹੀਂ, ਖੇਤੀ ਹੋਣੀ ਕਿ ਨਹੀਂ ਹੋਣੀ। ਇਹ ਮੂੰਹ ਜ਼ਬਾਨੀ ਗੱਲਾਂ ਨੇ ਕਿ ਜੀ ਹਾਂ ਖੇਤੀ ਕਰ ਲਿਓ ਜਿੰਨੀ ਦੇਰ ਜੀ ਇੱਥੋਂ। ਨਾ ਇਸ ਜ਼ਮੀਨ ਤੇ ਕਿਸਾਨ ਇਹਨੂੰ ਬੈਕ ਕਰ ਸਕਦਾ ਹੈ, ਨਾ ਇਹਨੂੰ ਠੇਕੇ ਤੇ ਦੇ ਸਕਦਾ ਮੁੜ ਕੇ, ਨਾ ਲੋਨ ਲੈ ਸਕਦਾ, ਨਾ ਇਹਦੀ ਲਿਮਟ ਬਣਾ ਸਕਦਾ, ਨਾ ਇਹਦੇ ਵਿੱਚ ਕੋਈ ਆਪਣਾ ਸਹਾਇਕ ਧੰਦਾ ਕੋਈ ਕਰ ਸਕਦਾ, ਨਾ ਇਹਦੀ ਵਰਤੋਂ ਆਪਣੇ ਹਿਸਾਬ ਨਾਲ ਕਰ ਸਕਦਾ। ਖੇਤੀ ਕਰ ਲਓ ਜੀ ਕਹਿੰਦੇ ਜਿੰਨੀ ਦੇਰ ਡਿਵੈਲਪ ਨਹੀਂ ਹੁੰਦੀ। ਡਿਵੈਲਪ ਵਾਲਾ ਕੰਮ ਨਹੀਂ ਰਹਿਣਾ ਜਨਾਬ। ਮਹੀਨੇ ਸਵਾ ਮਹੀਨੇ ਇਸੇ ਪਾਲਿਸੀ 'ਚ 21 ਦਿਨ ਦਾ ਪ੍ਰੋਵੀਜ਼ਨ ਹੈ ਕਿ 21 ਦਿਨਾਂ ਦੇ ਅੰਦਰ ਅੰਦਰ ਚਿੱਠੀ ਦੇ ਕੇ ਕੰਟਰੋਲ 'ਚ ਲੈ ਲੈਣੀ ਹੈ। ਕਿਹੜਾ ਹਵਾਲਾ? ਤੇ ਦੂਸਰੇ ਪਾਸੇ ਜੇਕਰ ਇਸ ਪਾਲਿਸੀ ਦੇ ਹਵਾਲੇ ਨਾਲ ਪੰਜਾਬ ਦਾ ਭਲਾ ਹੁੰਦਾ ਤੇ ਮੁੱਖ ਮੰਤਰੀ ਸਾਹਿਬ ਇਹ ਕਹਿੰਦੇ ਨੇ ਕਿ ਪੰਜਾਬ ਦੇ ਪੈਦਾਵਾਰ ਤੇ ਕੋਈ ਅਸਰ ਨਹੀਂ ਪਊਗਾ, ਪੈਦਾਵਾਰ ਪਹਿਲਾਂ ਨਾਲੋਂ ਵੀ ਵੱਧ ਹੋਊਗੀ ਇਸ ਵਾਰ, ਤਾਂ ਜ਼ਮੀਨ ਸਾਡੀ ਘਟ ਰਹੀ ਆ, ਖੇਤੀ ਹੇਠਲਾ ਰਕਬਾ ਸਾਡਾ ਘਟ ਰਿਹਾ, 64,000 ਏਕੜ ਤੁਸੀਂ ਲੈ ਜਾਣੀ ਆ। ਪਹਿਲਾਂ 158 ਪਿੰਡ ਸੀ, ਹੁਣ ਚੁੱਪਚਾਪ 164 ਪਿੰਡ ਹੋ ਗਏ। ਪਹਿਲਾਂ 60,000 ਏਕੜ ਸੀ, ਹੁਣ 65,000 ਏਕੜ ਹੋ ਗਈ। ਤੇ ਫਿਰ ਤੁਸੀਂ ਕਿਵੇਂ ਕਹਿੰਦੇ ਹੋ ਜੀ ਇਹਦਾ ਮਤਲਬ ਤੁਸੀਂ ਇਹ ਹਿਸਾਬ ਦੱਸੇ ਨਹੀਂ ਰਹੇ ਲੋਕਾਂ ਨੂੰ ਕਿ ਭਾਈ ਜਿਹੜੇ ਚੀਜ਼ਾਂ ਬਾਕੀ ਬੀਜੀਆਂ ਜਾਂਦੀਆਂ ਸੀ ਉਹ ਖਤਮ ਹੋ ਗਈਆਂ, ਇੱਖ ਲੱਗਣੇ ਖਤਮ ਹੋ ਗਏ, ਗੰਨਾ ਲੱਗਣਾ ਬੰਦ ਹੋ ਗਿਆ, ਮਤਲਬ ਹੈ ਕਪਾਹ ਖਤਮ ਹੋ ਗਈ, ਨਰਮਾ ਖਤਮ ਹੋ ਗਿਆ, ਮਤਲਬ ਹੈ ਨਾ। ਤੇ ਇਹਦੇ ਨਾਲ ਨਾਲ ਤੁਸੀਂ ਕਹੋ ਕਿ ਮੱਕੀ ਘਟ ਗਈ ਜੀ ਤੇ ਸਾਰਾ ਕੁਝ ਕਣਕ ਝੋਨੇ 'ਚ ਆ ਗਿਆ ਜੀ, ਇਸ ਲਈ ਉਹਦੀ ਪੈਦਾਵਾਰ। ਤੁਸੀਂ ਇਹ ਤਾਂ ਦੱਸ ਨਹੀਂ ਰਹੇ, ਤੁਸੀਂ ਐਂ ਦੱਸ ਰਹੇ ਹੋ ਜੀ ਕਿ ਪਹਿਲਾਂ ਨਾਲੋਂ ਝਾੜ ਨਹੀਂ ਘਟੂਗਾ ਜੀ। ਸੋ ਸਾਡੇ ਹੇਠਲੀ ਜਿਹੜੀ ਖੇਤੀ ਵਾਲੀ ਜ਼ਮੀਨ ਹੈ ਉਸ ਨੂੰ ਲਗਾਤਾਰ ਘਟਾਉਣ ਦੇ ਲਈ ਤੇ ਇਸ ਪਾਲਿਸੀ ਦੇ ਵਿੱਚ ਸਾਰੀ ਜ਼ੋਰ ਜ਼ਬਰਦਸਤੀ ਹੈ।
ਇਹ ਨਿਰਾ ਝੂਠ ਹੈ ਕਿ ਸਹਿਮਤੀ ਨਾਲ ਹੋਊਗਾ, ਸਾਰਾ ਕੁਝ ਹੋਊਗਾ। ਤੁਸੀਂ ਉਹਦੇ ਵਿੱਚ ਕਲੌਜ਼ ਨੇ ਬਕਾਇਦਾ ਇਹਦੇ ਵਿੱਚ ਕਿ ਵੀ ਜਿਹਦੇ ਤਹਿਤ ਜੇ ਨਹੀਂ ਦਿੰਦਾ ਤਾਂ ਕਿਵੇਂ ਲੈਣੀ ਹੈ, ਹੈ ਨਾ? ਤੇ ਤੁਸੀਂ ਕੀ ਕਹਿ ਰਹੇ ਹੋ ਕਿ ਠੀਕ ਹੈ, ਜਿਹਨੇ ਅੱਜ ਨਹੀਂ ਦੇਣੀ ਉਹ ਸਾਲ ਨੂੰ ਦੇ ਦੇਵੇ, ਜਿਹਨੇ ਸਾਲ ਨੂੰ ਨਹੀਂ ਦੇਣੀ 2 ਸਾਲ ਨੂੰ ਦੇ ਦੇਵੇ। ਇਹ ਫਾਰਮੂਲੇ ਦਾ ਕੀ ਮਤਲਬ ਹੈ ਕਿ ਲੈਣੀ ਹੈ ਅੱਜ ਦੇ ਚਾਹੇ ਕੱਲ੍ਹ ਨੂੰ ਦੇ। ਸੋ ਪੰਜਾਬ ਕੈਬਨਿਟ ਦੀ ਬੈਠਕ 'ਚ ਸੋਧਾਂ ਵਾਲਾ ਡਰਾਮਾ ਹੈ ਜਨਾਬ। ਅਸਲ 'ਚ ਫੈਸਲਾ ਇਹੀ ਹੋਇਆ ਕਿ ਜ਼ਮੀਨ ਜਿਵੇਂ ਮਰਜ਼ੀ ਕਰੋ, ਇਹ ਹਥਿਆਉਣੀ ਹੈ। ਤੁਸੀਂ ਲੈਂਡ ਮਾਫੀਆ ਨੂੰ, ਤੁਸੀਂ ਆਪਣੇ ਦਿੱਲੀ ਦੇ ਆਕਾਵਾਂ ਨੂੰ ਖੁਸ਼ ਕਰਨ ਲਈ, ਉਹਦੀ ਖੁਸ਼ੀ ਦਾ ਪ੍ਰਗਟਾਵਾ ਅੱਜ ਹੋਇਆ ਕਿ ਜੀ ਇਹਦੇ ਪਿੱਛੇ ਕੌਣ ਹੈ, ਉਹ ਖੁਸ਼ ਕਿਹਨਾਂ ਨੂੰ ਕਰਨਾ ਹੈ। ਅੱਜ ਪ੍ਰੈਸ ਕਾਨਫਰੰਸ ਸੀ ਇਸ ਕੈਬਨਿਟ ਦੀ ਬੈਠਕ ਤੋਂ ਬਾਅਦ, ਗੌਰ ਨਾਲ ਦੇਖਣ ਉਹਨਾਂ ਨੂੰ ਦਰਸ਼ਕ ਸਾਡੇ, ਮੁੱਖ ਮੰਤਰੀ ਸਾਹਿਬ ਉਹ ਫੈਸਲੇ ਪੜ੍ਹ ਨਹੀਂ ਸਕੇ, ਉਹ ਮੰਤਰੀ ਨੂੰ ਫੜਾਤੀ ਤੇ ਮੰਤਰੀ ਤੋਂ ਵੀ ਪੂਰੀ ਤਰ੍ਹਾਂ ਪੜ੍ਹ ਨਹੀਂ ਹੋਏ, ਚੀਫ ਸੈਕਟਰੀ ਨੂੰ ਫੜਾਈ ਜਾਂਦਾ ਸੀ ਜਿਹਨੂੰ ਪੰਜਾਬੀ ਨਹੀਂ ਪੜ੍ਹਨੀ ਆਉਂਦੀ। ਇਹਦਾ ਮਤਲਬ ਲਿਖੇ ਕਿੱਥੋਂ ਆਏ, ਫੈਸਲੇ ਹੋ ਕੇ ਕਿੱਥੋਂ ਆਏ, ਕੌਣ ਕਰ ਰਿਹਾ ਫੈਸਲੇ? ਜੇ ਤੁਸੀਂ ਫੈਸਲੇ ਕਰਕੇ ਉਹਨਾਂ ਦਾ ਮੂੰਹ ਜ਼ਬਾਨੀ ਚੇਤੇ ਹੋਣ ਗੱਲਾਂ, ਇਹਦਾ ਮਤਲਬ ਤੁਹਾਨੂੰ ਲਿਖਿਆ ਲਿਖਾਇਆ ਹੁਕਮ ਆਉਂਦਾ।
ਬਿਲਕੁਲ।
ਕੈਬਨਿਟ ਦੀ ਬੈਠਕ ਮਹਿਜ ਡਰਾਮਾ ਹੈ ਤੇ ਲੈਂਡ ਪੂਲਿੰਗ ਪਾਲਿਸੀ ਪੰਜਾਬ ਦੇ ਲਈ ਮਤਲਬ ਵੱਡੀ ਮੁਸ਼ਕਲ ਬਣੂਗੀ ਔਰ ਇਹ ਤਿੰਨ ਖੇਤੀ ਕਾਨੂੰਨ ਮੰਗ ਵੱਡਾ ਮੁੱਦਾ ਬਣੂਗਾ।
ਨਾਲੇ ਆਪਾਂ ਦੇਖਦੇ ਹਾਂ ਕਿ ਅਕਸਰ ਸੀਐਮ ਮਾਨ ਕਹਿੰਦੇ ਆ ਕਿ ਮੇਰੇ ਤਾਂ ਟਿਪਸ ਤੇ ਹੁੰਦੇ ਆ ਸਾਰੇ ਮੁੱਦੇ, ਤਾਂ ਆਖਰਕਾਰ ਅੱਜ ਕਿਉਂ ਨਹੀਂ ਪੜ੍ਹ ਪਾਏ? ਤੇ ਦੂਜਾ ਸਵਾਲ, ਜਿੱਥੇ ਇੱਕ ਪਾਸੇ ਦੇਖ ਰਹੇ ਹਾਂ ਕਿ ਦਿਨੋਂ ਦਿਨ ਅੰਕੜੇ ਆ ਜਿਹੜੇ ਉਹ ਕਿਸਾਨਾਂ ਦੇ ਜਿਹੜੇ ਆ ਮੌਤਾਂ ਦੇ ਵੱਧ ਰਹੇ ਆ, ਜੋ ਕਿ ਆਤਮ ਹੱਤਿਆਵਾਂ ਕਰ ਰਹੇ ਨੇ, ਕਰਜ਼ੇ ਦੀ ਪੰਡ ਦਿਨੋਂ ਦਿਨ ਭਾਰੀ ਹੋ ਰਹੀ ਆ, ਤਾਂ ਫਿਰ ਕਿਸਾਨ ਦੇ ਆਲੇ ਦੁਆਲੇ ਹੀ ਕਿਉਂ ਹੁਣ ਜਿਹੜੇ ਆ ਸਾਰੇ ਮੁੱਦੇ ਘੁਮਾਏ ਜਾ ਰਹੇ ਆ, ਜਿਹੜੇ ਇਹ ਪਾਲਿਸੀ ਲਿਆਂਦੀ ਜਾ ਰਹੀ ਆ, ਇਹ ਆਖਰਕਾਰ ਕੀ ਦਰਸਾਉਣਾ ਚਾਹੁੰਦੇ ਆ, ਕੀ ਇੱਥੇ ਜਿਹੜਾ ਮਕਸਦ ਨਜ਼ਰ ਆ ਰਿਹਾ?
ਦੇਖੋ, ਪਹਿਲੀ ਗੱਲ ਤਾਂ ਇਹੀ ਹੈ ਕਿ ਇਹ ਸਾਰਾ ਦਿੱਲੀ ਤੋਂ ਹੁਕਮ ਚੜ੍ਹਦੇ ਆ ਔਰ ਜਿਹੜਾ ਰੂਟ bhagwant mann ਹੋਰਾਂ ਦਾ ਵਾਇਆ ਕੇਜਰੀਵਾਲ ਜਿੱਥੇ ਜਾ ਕੇ ਮੁੱਕਦਾ, ਉਸੇ ਰੂਟ ਤੋਂ ਆ ਕੇ ਬੀਜੇਪੀ ਦਾ ਰੂਟ ਵੀ ਉੱਥੇ ਹੀ ਮੁੱਕਦਾ। ਇਹ ਦੋਏ ਧਿਰਾਂ ਕਾਰਪੋਰੇਟ ਘਰਾਣਿਆਂ ਦੇ, ਵੱਡੇ ਇੰਡਸਟਰੀਲਿਸਟ ਘਰਾਣਿਆਂ ਦੇ। ਇੰਡਸਟਰੀਲਿਸਟ ਦਾ ਮਤਲਬ ਇਹ ਨਹੀਂਗਾ ਕਿ ਆਪਣੇ ਗੋਬਿੰਦਗੜ੍ਹ ਮੋਹਾਲੀ 'ਚ ਜਾਂ ਲੁਧਿਆਣੇ ਜਲੰਧਰ 'ਚ ਕੋਈ ਵਿਚਾਰੇ ਦੇ ਕਾਰਖਾਨਾ ਲੱਗਿਆ ਉਹ ਹੈ। ਕਾਰੋਬਾਰੀ ਦਾ ਮਤਲਬ ਇਹ ਨਹੀਂਗਾ ਕਿ ਆਪਣੇ ਪਿੰਡ ਵਾਲੇ ਕਰਿਆਨੇ ਦੀ ਦੁਕਾਨ ਵਾਲਾ ਜਾਂ ਸ਼ਹਿਰ ਵਾਲਾ ਹੈ ਨਾ, ਬੜਾ ਲਾਲੇ ਦੀ ਕਰਿਆਨੇ ਦੀ ਦੁਕਾਨ ਹੈ ਜੀ ਬੜੀ ਚੌੜੀ ਜੀ, ਉਹ ਆ। ਬੜੇ ਘਰਾਣੇ ਦਾ ਮਤਲਬ ਜਿਹੜੇ ਮੁਲਕ ਚਲਾਉਂਦੇ ਆ, ਜਿਹੜੇ ਸਰਕਾਰਾਂ ਖਰੀਦ ਲੈਂਦੇ ਆ, ਪਾਰਟੀਆਂ ਬਦਲਾ ਦਿੰਦੇ ਆ, ਐਮਐਲਏ ਨੂੰ ਤੋੜ ਲੈਂਦੇ ਆ, ਸਾਰਾ ਕੁਝ ਜਿਹੜੇ ਕਰਾਉਂਦੇ ਆ, ਜਿਨ੍ਹਾਂ ਦਾ ਦਮ ਤੇ ਚੱਲਦਾ, ਉਹ ਕਾਰਪੋਰੇਟ ਘਰਾਣੇ। ਇਹ ਦੋਏ ਧਿਰਾਂ ਦਾ ਐਂਡ ਜਾ ਕੇ ਉੱਥੇ ਹੀ ਖੜਦਾ। ਸੋ ਇਸ ਲਈ ਫੈਸਲਾ ਅੱਜ ਮੁੱਖ ਮੰਤਰੀ ਸਾਹਿਬ ਦੀ ਪ੍ਰੈਸ ਕਾਨਫਰੰਸ 'ਚ ਉਦਾਹਰਨਾਂ ਦੇਖ ਲਓ ਨਾ, ਉਦਾਹਰਨਾਂ ਉਹ ਹਰਿਆਣੇ ਦੀਆਂ ਦੇ ਰਹੇ ਨੇ ਕਿ ਹਰਿਆਣਾ 'ਚ 48,000 ਕਲੋਨੀ ਹੈ ਜੀ, ਸਾਡੇ ਤਾਂ 25,000 ਕਲੋਨੀ ਹੈ ਜੀ, ਅਸੀਂ ਕਿਉਂ ਨਾ ਬਣਾਈਏ ਜੀ। ਵੈਸੇ ਮੁੱਖ ਮੰਤਰੀ ਸਾਹਿਬ ਇਹ ਵੀ ਕਹੀ ਜਾਂਦੇ ਕਿ 30,000 ਸਾਡੀ ਗੈਰ ਕਾਨੂੰਨੀ ਕਲੋਨੀ ਹੈ ਜੀ। ਬਈ ਜੇ 30,000 ਗੈਰ ਕਾਨੂੰਨੀ ਕਲੋਨੀ ਹੈ, ਕਾਰਵਾਈ ਕਿਹਦੇ ਤੇ ਕੀਤੀ ਹੈ?
ਕਿਹੜਾ ਕਲੋਨੀ ਵਾਲਾ ਅੰਦਰ ਕਰਤਾ? ਕਿਹੜੇ ਉਸ ਸਮੇਂ ਦੀਆਂ ਸਰਕਾਰਾਂ ਤੇ ਕਾਰਵਾਈ ਕਰ ਲਈ? ਬਈ ਤੁਸੀਂ ਸਭ ਫੰਡ ਲੈਂਦੇ ਹੋ, ਸਾਰੇ ਉਹਨਾਂ ਨੂੰ ਟਿਕਟਾਂ ਵੀ ਵੇਚਦੇ ਹੋ, ਉਹਨਾਂ ਨੂੰ MLA ਵੀ ਬਣਾਉਂਦੇ ਹੋ, ਹੈ ਨਾ? ਸਾਰਿਆਂ ਨੂੰ ਪਤਾ ਕਿ ਕਲੋਨੀ ਵਾਲੇ ਕੌਣ ਕੌਣ, ਕਿੱਥੇ ਕਿੱਥੇ, ਕਿਵੇਂ, ਕਿਹਦੇ ਨਾਲ ਸੈੱਟ ਬੈਠਦੇ ਨੇ। ਸੋ ਫਿਰ ਕਾਰਵਾਈ ਤਾਂ ਹੋਈ ਨਹੀਂ ਜਨਾਬ ਤੁਹਾਡੀ।
ਬਿਲਕੁਲ।
ਤੇ ਤੁਸੀਂ ਉਦਾਹਰਨ ਜਿਹੜੀ ਹਰਿਆਣੇ ਦੇ ਰਹੇ ਹੋ, ਤੁਹਾਨੂੰ BJP ਵਾਲਾ ਫਾਰਮੂਲਾ ਸੂਟ ਕਰਦਾ ਹੁਣ। ਸੋ ਇਸ ਲਈ ਇਹਨਾਂ ਦੋਵਾਂ ਪਾਰਟੀਆਂ ਦੇ ਆਕਾ ਇਹਦਾ ਮਤਲਬ ਹੁਣ ਇੱਕ ਨੇ, ਤੇ ਇਹ ਕਾਰਪੋਰੇਟ ਘਰਾਣਿਆਂ ਦੀ ਝੋਲੀ ਪੈਣ ਲਈ ਇਹ ਸਾਰਾ ਕੁਝ ਹੋ ਰਿਹਾ, ਤੇ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਇਹਨਾਂ ਦਾ ਟਰੈਕ ਉੱਥੇ ਹੀ ਜਾ ਕੇ ਖੜਾ।
ਜਿੱਥੇ ਇਹ ਦੇਖ ਰਹੇ ਹਾਂ ਕਿ AI ਦਾ ਜ਼ਮਾਨਾ ਚੱਲ ਰਿਹਾ, ਤਕਨੀਕ ਤੇ ਤਕਨੀਕ ਵਰਤੀ ਜਾ ਰਹੀ ਹੈ, ਸਾਹਮਣੇ ਇੱਕ ਤੋਂ ਇੱਕ ਵਾਰ ਜਿਹੜੇ ਆ ਅਹਿਮ ਜਿਹੜੀਆਂ ਤਕਨੀਕਾਂ ਲਿਆਂਦੀਆਂ ਜਾ ਰਹੀਆਂ ਨੇ, ਇਸ ਦੇ ਬਾਵਜੂਦ ਵੀ ਸ਼੍ਰੀ ਦਰਬਾਰ ਸਾਹਿਬ ਨੂੰ 8 ਈਮੇਲ ਪ੍ਰਾਪਤ ਹੋ ਗਈਆਂ, ਜਿਸ ਤੋਂ ਬਾਅਦ ਇੱਕ ਪੁਲਿਸ ਕਮਿਸ਼ਨਰ ਵੱਲੋਂ ਜਿੱਥੇ ਵੱਡਾ ਦਾਅਵਾ ਠੋਕਿਆ ਜਾਂਦਾ ਕਿ ਇੱਕ ਸ਼ੱਕੀ ਨੂੰ ਗ੍ਰਿਫਤਾਰ ਵੀ ਕਰ ਲਿਆ, ਉਸ ਤੋਂ ਬਾਅਦ ਵੀ ਈਮੇਲ ਆਉਂਦੀ ਹੈ ਦਰਬਾਰ ਸਾਹਿਬ ਨੂੰ ਧਮਕੀ ਭਰੀ। ਤੇ ਉੱਥੇ ਹੀ CM ਮਾਨ ਅੱਜ ਦੌਰਾ ਕਰਕੇ ਆਇਆ, ਮਾਫ ਕਰਨਾ, ਜਾਇਜ਼ਾ ਲੈ ਕੇ ਆਇਆ ਸੁਰੱਖਿਆ ਦਾ। ਤਾਂ ਕਿਵੇਂ ਦੇਖਦੇ ਹੋ ਕਿ ਆਖਰਕਾਰ ਇੰਟੈਲੀਜੈਂਸੀ ਕੀ ਕਰ ਰਹੀ ਹੈ? ਕੀ CM ਮਾਨ ਦੇ ਇਸ ਜਾਇਜ਼ੇ ਨਾਲ ਕੀ ਈਮੇਲ ਬੰਦ ਹੋ ਜਾਣਗੀਆਂ ਜੀ?
ਸਤਨਾਮ ਜੀ, ਜਦੋਂ ਆਪਾਂ ਇਹ ਪ੍ਰੋਗਰਾਮ ਕਰ ਰਹੇ ਹਾਂ, ਮੈਂ ਦਰੁਸਤ ਵੀ ਕੀ ਕਰਾਂ, ਮੈਂ ਜਾਣਕਾਰੀ 'ਚ ਵਾਧਾ ਕਰਾਂ ਕਿ ਹੁਣ 9 ਈਮੇਲ ਹੋ ਗਈਆਂ।
ਜੀ।
ਤੁਸੀਂ ਇਹ ਦੇਖੋ ਕਿ ਧਮਕੀ ਭਰੀਆਂ ਈਮੇਲ ਲਗਾਤਾਰ ਆ ਰਹੀਆਂ ਨੇ, ਉਹਨਾਂ 'ਚ ਲਗਾਤਾਰ ਵਾਧਾ ਹੋ ਰਿਹਾ, ਤੇ ਹੁਣ ਤਾਂ ਅੰਮ੍ਰਿਤਸਰ ਦੇ ਹਵਾਈ ਅੱਡੇ ਨੂੰ ਵੀ ਧਮਕੀ ਭਰੀ ਈਮੇਲ ਆ ਗਈ, ਹੈ ਨਾ? ਤੇ ਇਹਦਾ ਮਤਲਬ ਇਹ ਕਰਮ ਰੁਕਿਆ ਕਿੱਥੇ?
ਬਿਲਕੁਲ।
ਜਿਹੜੇ ਦਾਅਵੇ ਸੀ ਕਿ ਅਸੀਂ ਆਹ ਦੂਬੇ ਫੜ ਲਿਆ ਜੀ, ਆਹ ਸੂਬੇ ਫੜ ਲਿਆ ਜੀ, ਉਹ ਤੋਂ ਅੱਗੇ ਫਿਰ ਕੜੀ ਕਿਉਂ ਨਹੀਂ ਜੁੜੀ ਬਈ? ਅਜੇ ਤੱਕ ਮੁੱਖ ਧਿਰਾਂ ਤੱਕ ਕਿਉਂ ਨਹੀਂ ਪਹੁੰਚਿਆ ਗਿਆ? ਤੇ ਇੰਨੇ ਦਿਨਾਂ ਬਾਅਦ ਮੁੱਖ ਮੰਤਰੀ ਸਾਹਿਬ ਨੂੰ ਚੇਤੇ ਆਇਆ ਤੇ ਜਾ ਕੇ ਕਹਿੰਦੇ ਕਿ ਨਹੀਂ ਅਸੀਂ ਨੇੜੇ ਆ, ਅਸੀਂ ਇਹ ਤੋਂ ਵੱਧ ਬੋਲ ਨਹੀਂ ਸਕਦੇ ਜੀ।
ਇੱਕ CM ਮਾਨ ਦਾ ਅੱਜ ਇਹ ਵੀ ਬਿਆਨ ਸੀ ਕਿ ਅਸੀਂ ਮੁਲਜ਼ਮਾਂ ਦੇ ਨੇੜੇ ਪਹੁੰਚ ਚੁੱਕੇ ਹਾਂ। ਕਿਵੇਂ ਨੇੜੇ ਪਹੁੰਚੇ ਆ, ਫਿਰ ਪਹਿਲਾਂ ਕਿਉਂ ਆ ਰਹੀਆਂ ਨੇ?
ਹਾਂ ਬਿਲਕੁਲ, ਮੈਂ ਉਹੀ ਕਹਿੰਦਾ ਕਿ ਇਹ ਤੋਂ ਵੱਧ ਜੇ ਮੈਂ ਜਾਣਕਾਰੀ ਨਹੀਂ ਦੇ ਸਕਦਾ, ਅਸੀਂ ਬਹੁਤ ਨੇੜੇ ਆ, ਸਾਨੂੰ ਉਹਨਾਂ ਦੇ IPO address ਵਗੈਰਾ ਉਹ ਸਾਰਾ ਜਿਹੜੇ ਸਰਵਰ ਵਰਤੇ ਜਾ ਰਹੇ ਉਹਨਾਂ ਸਾਰੀ ਜਾਣਕਾਰੀ, ਮਤਲਬ ਇੰਨੇ ਦਿਨ ਲੱਗਦੇ। ਮੈਂ ਪਹਿਲੇ ਦਿਨ ਜਦੋਂ ਇਹ ਗੱਲ ਬਾਹਰ ਆਈ ਸੀ, ਮੈਂ ਉਸ ਦਿਨ ਵੀ ਗੱਲ ਕੀਤੀ ਸੀ ਕਿ ਬੀਬੀ ਪ੍ਰਨੀਤ ਕੌਰ ਦਾ ਜਿਹੜੇ ਉਹਨੂੰ ਤਨਖਾਹ ਭੱਤੇ ਬਤੌਰ MP ਮਿਲਦੇ ਸੀ, ਇੱਕ ਵਾਰ ਉਹਦੇ ਖਾਤੇ ਚੋਂ ਕਿਸੇ ਨੇ ਸ਼ਰਾਰਤਨ ਟ੍ਰਾਂਸਫਰ ਕਰ ਲਏ, 24 ਘੰਟਿਆਂ 'ਚੋਂ ਪੈਸੇ ਵਾਪਸ ਆ ਗਏ ਸੀ।
ਬਿਲਕੁਲ ਜੀ।
ਉਹ ਵੀ ਸਾਈਬਰ ਕ੍ਰਾਈਮ ਦਾ ਮਸਲਾ ਸੀ, ਇਹ ਵੀ ਸਾਈਬਰ ਕ੍ਰਾਈਮ ਦਾ ਮਸਲਾ ਹੈ। ਤੇ ਕੇਂਦਰ ਸਰਕਾਰ ਇੰਨੇ ਕਰੋੜਾਂ ਰੁਪਏ ਖਰਚ ਕੇ ਸਾਈਬਰ ਕ੍ਰਾਈਮ ਦੇ ਲਈ ਪੋਰਟਲ ਲਈ ਫਿਰਦੀ ਆ ਵਿਦੇਸ਼ੀ, ਉਹ ਪੈਗਾਸਸ ਵਰਗੇ ਹੈਗੇ ਨੇ ਕਿਤੇ ਨਾ ਕਿਤੇ ਕੰਮ ਕਰਦੇ।
ਬਿਲਕੁਲ ਜੀ। ਹੂੰ।
ਕੀ ਉਹ ਜੱਜਾਂ ਦੇ, ਵਕੀਲਾਂ ਦੇ, ਹੈ ਨਾ, ਕੋਈ ਪੱਤਰਕਾਰਾਂ ਦੇ, ਕੁਝ ਸਰਕਾਰਾਂ ਨੂੰ ਸਵਾਲ ਕਰਨ ਵਾਲਿਆਂ ਦੇ, ਵਿਰੋਧੀ ਧਿਰ ਦੇ ਲੀਡਰਾਂ ਦੇ ਫੋਨ ਟੈਪ ਕਰਨ ਲਈ ਉਹ ਹੈ, ਫੋਨ WhatsApp check ਕਰਨ ਲਈ ਉਹ, ਉਹਨਾਂ ਦੀ ਈਮੇਲ ਚੈੱਕ ਕਰਨ ਲਈ ਉਹ ਹੈ? ਇਸ ਜਿਹੇ ਕੰਮਾਂ ਲਈ ਕੁਝ ਨਹੀਂ। ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਮਾਮਲੇ 'ਚ ਇੱਕ ਨਹੀਂ, ਦੋ ਨਹੀਂ, 9-9 ਧਮਕੀ ਭਰੀਆਂ ਈਮੇਲ ਆ ਗਈਆਂ ਹੁਣ, ਤੇ ਸਰਕਾਰਾਂ ਜੀ ਕਹਿੰਦੀਆਂ ਅਸੀਂ ਵਫਦ ਉਹ ਤਾਮਿਲਨਾਡੂ ਤੱਕ ਭੇਜਤੇ ਜੀ, ਇੱਥੇ ਤੱਕ ਚਲੇ ਗਏ ਜੀ, ਹਰਿਆਣੇ ਚੋਂ ਬੰਦਾ ਫੜ ਲਿਆ ਜੀ, ਤੇ ਅਗਲੇ ਏਅਰਪੋਰਟ ਨੂੰ ਵੀ ਧਮਕੀਆਂ ਦੇਈ ਜਾਂਦੇ ਆ, ਦਰਬਾਰ ਸਾਹਿਬ ਨੂੰ ਵੀ ਦੇਈ ਜਾਂਦੇ ਆ। ਮੇਲ ਬਿਲਕੁਲ ਪਹਿਲਾਂ ਵਰਗੀਆਂ ਹੀ ਲਗਾਤਾਰ ਆ ਰਹੀਆਂ, ਅਜੇ ਤੱਕ ਤੁਸੀਂ ਪਹੁੰਚ ਨਹੀਂ ਸਕਦੇ, ਤੁਹਾਡੀ ਗੰਭੀਰਤਾ ਕਿੰਨੀ ਆ? ਤੇ ਮੁੱਖ ਮੰਤਰੀ ਸਾਹਿਬ ਦੇ ਜਾਣ ਨਾਲ ਕੀ ਹੋ ਜਾਊਗਾ? ਇਹ ਕਾਰਵਾਈ ਰਾਬਤਾ ਕਾਇਮ ਕਰਨ ਨਾਲ ਹੁੰਦਾ ਕਿ ਤੁਸੀਂ ਆਪਣੀ ਇੰਟੈਲੀਜੈਂਸ ਨੂੰ ਪੁੱਛੋ, ਇੰਟੈਲੀਜੈਂਸ ਤੁਹਾਡੀ ਕੇਂਦਰ ਨਾਲ ਰਾਬਤੇ 'ਚ ਰਵੇ। ਦੂਏ ਪਾਸੇ ਖਦਸ਼ਾ ਖੜਾ ਹੈ ਕਿ ਕਿਤੇ ਕਿ ਅਜਿਹੇ ਥਾਵਾਂ ਦਾ ਕੰਟਰੋਲ ਕੇਂਦਰ ਆਪਣੇ ਹੱਥ 'ਚ ਲੈਣ ਦੇ ਹਵਾਲੇ ਨਾਲ ਤਾਂ ਨਹੀਂ ਇੱਧਰ ਨੂੰ ਵਧ ਰਿਹਾ। ਇਹ ਵੀ ਚਰਚਾਵਾਂ ਪੈਰਲਲ ਤੁਰਦੀਆਂ, ਕਈ ਧਿਰਾਂ ਨੂੰ ਇਹ ਫਿਕਰ ਹੈ ਕਿ ਕਿਤੇ ਬਾਅਦ 'ਚ ਇਹਨਾਂ ਦੇ ਮਸ਼ੀਨਾਂ, ਸਾਰਾ ਕੁਝ ਜਾਬਤਾ ਇਹਨਾਂ ਦਾ ਲੱਗਿਆ ਹੋਵੇ, ਸੰਗਤ ਤੇ ਨਿਗਾਹ ਹੋਵੇ, ਸਾਰਾ ਕੁਝ ਹੋਵੇ ਤੇ ਸੰਗਤ ਦੀ ਆਮਦ ਇੱਧਰ ਨੂੰ ਘਟਾਉਣ ਦੀ ਪ੍ਰਕਿਰਿਆ ਹੋਵੇ। ਕਿੰਨੇ ਹੀ ਸਵਾਲ ਖੜੇ ਨੇ। ਪਰ ਸਵਾਲ ਇਹ ਹੈ ਕਿ ਇਸ ਤਕਨੀਕ ਦੇ ਯੁੱਗ ਦੇ ਵਿੱਚ ਵੀ ਜੇ 12-15 ਦਿਨਾਂ 'ਚ ਤੁਸੀਂ ਇਹ ਨਹੀਂ ਲੱਭ ਸਕੇ ਕਿ ਕੌਣ ਹੈ ਜਿਹੜਾ ਅਜਿਹੀ ਧਮਕੀ ਭਰੀ ਭੇਜ ਰਿਹਾ, ਫਿਰ ਕਿਵੇਂ ਉਮੀਦ ਕਰੋਗੇ ਤੁਹਾਡੇ ਤੋਂ ਖੁਦਾ ਨਾ ਖਾਸਤਾ ਕੋਈ ਜੇ ਘਟਨਾ ਵਾਪਰ ਜਾਵੇ ਕੌਣ ਜ਼ਿੰਮੇਵਾਰੀ ਲਊਗਾ?
ਬਿਲਕੁਲ
ਮਾਨ ਸਾਹਿਬ ਲੈ ਲੈਣਗੇ ਪਰ ਜ਼ਿੰਮੇਵਾਰੀ ਕਿ ਮੇਰੀ ਹੈ, ਦੇ ਦੇਣਗੇ ਅਸਤੀਫਾ? ਸੋ ਕੇਂਦਰ ਲੈ ਲੂਗਾ ਜ਼ਿੰਮੇਵਾਰੀ? ਸੋ ਮਤਲਬ ਤੁਸੀਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਪਹਿਲਗਾਮ ਵਾਲਾ ਦੌਰਾ ਇਹਨਾਂ ਨੇ ਇਸ ਲਈ ਰੱਦ ਕਰਤਾ ਸੀ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਉੱਥੇ ਕੁਝ ਹੋ ਸਕਦਾ ਹੈ।
ਬਿਲਕੁਲ।
ਤੇ ਜੇ ਸੂਚਨਾ ਸੀ ਪ੍ਰਧਾਨ ਮੰਤਰੀ ਦਾ ਦੌਰਾ ਰੱਦ ਹੋ ਸਕਦਾ ਸੀ, ਫਿਰ ਲੋਕ ਮਰਨ ਨੂੰ ਕਿਉਂ ਭੇਜੇ? ਤੁਸੀਂ ਲੋਕ ਕਿਉਂ ਨਹੀਂ ਰੋਕੇ? ਸੋ ਇਸ ਲਈ ਫਿਰ ਬਾਅਦ ਚੋਂ ਦੱਸਣ ਦਾ ਕੀ ਫਾਇਦਾ? ਇਹ ਬਹੁਤ ਫਿਕਰਮੰਦੀ ਵਾਲਾ ਪਹਿਲੂ ਹੈ। ਇਹ ਸਰਕਾਰਾਂ ਦੀ ਨਲਾਇਕੀ ਵੀ ਹੈ ਔਰ ਅਣਦੇਖੀ ਦਾ ਵੀ ਪ੍ਰਗਟਾਵਾ ਕਰਦਾ।
ਤਾਂ ਜਿੱਥੇ ਦਰਬਾਰ ਸਾਹਿਬ ਨਾਲ ਜੁੜਿਆ ਹੋਇਆ ਮਸਲਾ, ਤਾਂ ਉੱਥੇ ਹੀ SGPC ਨਾਲ ਜੁੜਿਆ ਹੋਇਆ ਇੱਕ ਹੋਰ ਮਸਲਾ ਸਾਹਮਣੇ ਆਇਆ ਹੈ ਕਿ ਜੋ ਸ਼ਤਾਬਦੀ ਸਮਾਗਮ ਕਰਵਾਏ ਜਾਣੇ ਨੇ ਉਸ ਤੇ ਆਹਮੋ ਸਾਹਮਣੇ ਹੋ ਚੁੱਕੀ ਹੈ ਪੰਜਾਬ ਸਰਕਾਰ ਤੇ SGPC। ਇਸ ਨੂੰ ਕਿਵੇਂ ਦੇਖਦੇ ਹੋ? ਹਾਲਾਂਕਿ ਪਹਿਲਾਂ ਵੀ ਕਈ ਮੁੱਦਿਆਂ ਤੇ ਆਹਮੋ ਸਾਹਮਣੇ ਦੋਵੇਂ ਜਿਹੜੇ ਆ ਪੰਜਾਬ ਸਰਕਾਰ ਤੇ SGPC ਰਹੀ ਆ, ਤਾਂ ਹੁਣ ਕੀ ਜਿਹੜਾ ਇਸ ਤੇ ਕੀ ਸਿਆਸਤ ਕਰਨ ਦੇ ਲਈ ਹੋ ਰਿਹਾ ਜਾਂ ਫਿਰ SGPC ਅਸਲ 'ਚ ਧਾਰਮਿਕ ਸਮਾਗਮ ਕਰਵਾਉਣਾ ਚਾਹੁੰਦੀ ਹੈ ਤਾਂ ਕਰਕੇ ਇਹ ਸਭ ਕੁਝ ਜਿਹੜਾ ਹੁਣ ਵਿਵਾਦ ਬਣਦਾ ਨਜ਼ਰ ਆ ਰਿਹਾ ਜੀ?
ਦੇਖੋ, ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਸ਼ਹੀਦੀ ਦਿਹਾੜਾ ਆ ਰਿਹਾ ਨਵੰਬਰ 'ਚ, ਉਹ ਦਿਹਾੜਾ, ਉਹ ਤੋਂ ਪਹਿਲਾਂ ਹੀ ਸਮਾਗਮ ਲਗਾਤਾਰ ਚੱਲਣੇ ਆ। ਪੰਜਾਬ ਸਰਕਾਰ ਨੇ ਇਸ਼ਤਿਹਾਰ ਜਾਰੀ ਕੀਤਾ ਅਖਬਾਰਾਂ ਦੇ ਵਿੱਚ ਕਿ ਜੀ ਆਪਣੇ ਸੁਝਾਅ ਭੇਜੋ, ਇਹ ਦਿਹਾੜਾ ਕਿਵੇਂ ਮਨਾਇਆ ਜਾਵੇ। ਉਹਦੇ ਵਿੱਚ AI technology ਰਾਹੀਂ ਜਾਂ ਤਕਨੀਕ ਰਾਹੀਂ ਫੋਟੋ ਨਾਲ, ਦਰਬਾਰ ਸਾਹਿਬ ਦੀ ਫੋਟੋ ਨਾਲ ਛੇੜਛਾੜ ਕਰਤੀ, ਉਹਦਾ ਵਿਰੋਧ ਹੋਇਆ। ਫੋਟੋ ਤਾਂ ਦਰੁਸਤ ਕਰ ਲਈ, ਪਰ ਆਪਣੇ ਆਪ ਨੂੰ ਸਰਕਾਰ ਨੇ ਦਰੁਸਤ ਨਹੀਂ ਕੀਤਾ। ਚੰਗਾ ਹੋਵੇ ਤੁਸੀਂ ਇਸ ਦਿਹਾੜਿਆਂ ਤੇ ਵਿਵਾਦਿਤ ਖਬਰਾਂ ਲੱਗਣ ਦੀ ਬਜਾਏ ਸਾਂਝੀਵਾਲਤਾ ਵਾਲੀਆਂ ਖਬਰਾਂ ਲੱਗਣ। ਖਬਰ ਇਹ ਕਿਉਂ ਨਹੀਂ ਲੱਗਦੀ ਕਿ ਪੰਜਾਬ ਸਰਕਾਰ ਤੇ SGPC ਤੇ ਹੋਰ ਧਾਰਮਿਕ ਸੰਗਠਨ ਹੈ ਨਾ ਤੇ ਹੋਰ ਰਾਜਨੀਤਿਕ ਧਿਰਾਂ ਮਿਲ ਕੇ ਮਨਾਉਣਗੀਆਂ ਜੀ ਦਿਹਾੜਾ? SGPC ਖੁੱਲ੍ਹਾ ਸੱਦਾ ਦੇਵੇ ਕਿ ਆਓ ਭਾਈ ਸਾਰੇ, ਸਾਰੀ ਲੁਕਾਈ, ਸਾਰੀ ਕਾਇਨਾਤ, ਸਾਰੀਆਂ ਧਿਰਾਂ ਆਓ ਪੰਡਾਲ 'ਚ ਸੰਗਤ ਵਾਂਗ ਬੈਠੋ ਤੇ ਮਨਾਈਏ ਦਿਹਾੜਾ। ਮੁੱਖ ਮੰਤਰੀ ਸਾਹਿਬ, ਤੁਸੀਂ ਜਿੱਥੇ ਬੋਲੋਗੇ ਭਾਸ਼ਣ ਦੇਣ ਨੂੰ ਤੁਹਾਨੂੰ ਮਾਈਕ ਮਿਲੂਗਾ, ਸਟੇਜ ਮਿਲੂਗੀ, ਸਨਮਾਨ ਮਿਲੂਗਾ, ਉੱਥੇ ਹੀ ਤੁਸੀਂ ਜਾਣਾ, ਉਹ ਨਹੀਂ ਜਾਣਾ।
ਤੇ ਫਿਰ ਜੇ ਆਪਣੀ ਸਰਕਾਰ ਹੋਵੇ, ਆਪਣੀ ਸਟੇਜ ਹੋਵੇ, ਆਪਣਾ ਕੰਟਰੋਲ ਹੋਵੇ, ਫਿਰ ਉੱਥੇ ਤੁਹਾਡੇ ਟੋਟਕੇ ਚੱਲਣਗੇ ਨਾ। ਇਸ ਲਈ ਤਾਂ ਨਹੀਂਗਾ ਸਿਰਫ ਆਪਣੇ ਆਪ ਨੂੰ ਪੇਸ਼ ਕਰਨ ਲਈ, ਕੇਜਰੀਵਾਲ ਨੂੰ ਪੇਸ਼ ਕਰਨ ਲਈ। ਜੇ ਤੁਹਾਡੇ ਅੰਦਰ ਧਾਰਮਿਕਤਾ ਵਾਲਾ ਤੁਸੀਂ ਕਹੋ ਜੀ ਮਨਾਓ, ਮੈਂ ਤਾਂ ਆਉਂਗਾ ਸੰਗਤ 'ਚ। ਤੇ ਦੂਸਰੇ ਪਾਸੇ
ਬਿਲਕੁਲ।
ਮੁੱਖ ਮੰਤਰੀ bhagwant mann ਨੇ sgpc ਤੇ ਵੱਡਾ ਸਵਾਲ ਖੜਾ ਕੀਤਾ ਕਿ ਤੁਹਾਡਾ ਕੋਈ ਕਾਪੀਰਾਈਟ ਨਹੀਂ ਹੈਗਾ ਕਿ ਗੁਰੂ ਸਾਹਿਬ ਦੇ ਦਿਹਾੜੇ ਤੁਸੀਂ ਉਹ ਮਨਾਉਂਦੇ ਨੇ, ਕਿਸੇ ਨੂੰ ਵੀ ਮਨਾਉਣ ਦਾ ਹੱਕ ਹੈ। ਉਹ ਵੱਖਰੀ ਗੱਲ ਹੈ ਜਥੇਦਾਰ ਗੜਗੱਜ ਨੇ ਮਤਲਬ ਮੁੱਖ ਮੰਤਰੀ bhagwant mann ਤੇ ਉਹਨਾਂ ਦੀ ਕੈਬਨਿਟ ਨੂੰ, ਖਾਸ ਕਰ ਸਿੱਖ ਪਰਿਵਾਰਾਂ ਚੋਂ ਆਉਂਦੇ ਮੰਤਰੀਆਂ ਨੂੰ ਸਲਾਹ ਦਿੱਤੀ ਹੈ ਕਿ ਵੀ ਅੰਮ੍ਰਿਤਧਾਰੀ ਬਣੋ, ਹੈਨਾ। ਪਰ sgpc ਕਹਿੰਦੀ ਵੀ ਕਿ ਇਹ ਗਲਤ ਹੈ, ਇਹ ਧਾਰਮਿਕ ਕੰਮ 'ਚ ਸਰਕਾਰ ਦੀ ਦਖਲ ਹੈ।
ਬਿਲਕੁਲ।
ਮਤਲਬ ਜੇ ਅਕਾਲੀ ਬੀਜੇਪੀ ਸਰਕਾਰ ਹੋਵੇ, ਉਹ ਮਿਲ ਕੇ ਜੋ ਮਰਜ਼ੀ ਮਨਾਵੇ ਫਿਰ ਠੀਕ ਹੈ, ਜੇ ਕਿਸੇ ਹੋਰ ਦੀ ਸਰਕਾਰ ਹੈ ਫਿਰ ਉਹ ਨਾ ਮਨਾਵੇ। ਮਿਲ ਕੇ ਮਨਾਉਣਾ ਤਾਂ ਤਾਲਮੇਲ ਕਮੇਟੀ ਬਣੇ, ਬੈਠ ਕੇ ਗੱਲ ਕਰੋ। ਪਰ ਜੇ ਸ਼੍ਰੋਮਣੀ ਕਮੇਟੀ ਸੱਚਮੁੱਚ ਮਿਲ ਕੇ ਚੱਲਣਾ ਚਾਹੁੰਦੀ, ਜਿਹੜੀ ਕਹਿੰਦੀ ਅਸੀਂ ਕੇਂਦਰ ਨੂੰ ਵੀ ਬੁਲਾਵਾਂਗੇ ਜੀ, ਹੋਰ ਸੂਬਿਆਂ ਦੀ ਸਰਕਾਰਾਂ ਨੂੰ ਬੁਲਾਵਾਂਗੇ, ਉਹ 'ਚ ਆਪਣੇ ਵਾਲੇ ਨੂੰ ਵੀ ਬੁਲਾਵਾਂਗੇ, ਕੀ sgpc ਨੇ ਧਾਰਮਿਕ ਤੌਰ ਤੇ ਇਸ ਦਿਹਾੜੇ ਨੂੰ ਮਨਾਉਣ ਦੇ ਲਈ ਹਰਿਆਣਾ ਕਮੇਟੀ ਨਾਲ ਕੋਈ ਤਾਲਮੇਲ ਕਰ ਲਿਆ? ਕੀ ਕੋਈ ਉਹਨਾਂ ਨੇ ਦਿੱਲੀ ਗੁਰਦੁਆਰਾ ਕਮੇਟੀ ਨਾਲ ਤਾਲਮੇਲ ਕਰ ਲਿਆ? ਕੀ ਤਖਤ ਸ੍ਰੀ ਪਟਨਾ ਸਾਹਿਬ ਤੇ ਤਖਤ ਸ੍ਰੀ ਨੰਦੇੜ ਸਾਹਿਬ ਕੋਈ ਤਾਲਮੇਲ ਕਰ ਲਿਆ? ਨਹੀਂ। ਤੁਸੀਂ ਸਿਰਫ ਆਪਣੇ ਕੋਲ ਕੰਟਰੋਲ ਰੱਖਣਾ ਚਾਹੁੰਦੇ ਹੋ, ਸਰਕਾਰ ਆਪਣੇ ਕੋਲ ਰੱਖਣਾ ਚਾਹੁੰਦੀ ਹੈ, ਤੇ ਇਹਦੇ ਵਿੱਚ ਦਿਹਾੜੇ ਦਾ ਮਹੱਤਵ ਪਿੱਛੇ ਰਹਿ ਜਾਣਾ, ਤੁਹਾਡੀ ਈਗੋ ਅੱਗੇ ਆ ਜਾਣੀ ਹੈ, ਫਿਰ ਦੇਈ ਜਾਇਓ ਬਿਆਨ ਤੇ ਅਖਬਾਰਾਂ ਤੇ ਮੀਡੀਆ ਰੀਲਾਂ ਬਣਾ ਕੇ ਚਲਾਈ ਜਾਊਗੀ।
ਦੇਸ਼ ਵਿੱਚ ਇੱਕ ਅਸਤੀਫਾ ਪੂਰੀ ਚਰਚਾ ਦਾ ਵਿਸ਼ਾ ਬਣਿਆ ਹੋਇਆ। ਅੱਜ ਰਾਜ ਸਭਾ 'ਚ ਵੀ ਪੂਰਾ ਉਸ ਤੇ ਰੌਲਾ ਰੱਪਾ ਪਿਆ, ਉਸ ਤੇ ਖੂਬ ਜਿਹੜੇ ਆ ਟਿੱਪਣੀਆਂ ਹੋਈਆਂ ਨੇ। ਕਿਵੇਂ ਦੇਖਦੇ ਹੋ ਕਿ ਜਗਦੀਪ ਸਿੰਘ ਧਨਖੜ ਨੇ ਅਸਤੀਫਾ ਦਿੱਤਾ ਉਪ ਰਾਸ਼ਟਰਪਤੀ ਦੇ ਅਹੁਦੇ ਤੋਂ ਤੇ ਸਵੇਰ ਤੱਕ ਉਹ ਮਨਜ਼ੂਰ ਵੀ ਹੋ ਜਾਂਦਾ ਹੈ? ਕਿਵੇਂ ਦੇਖਦੇ ਹੋ ਕਿ ਅਸਲ ਵਿੱਚ ਸਿਹਤ ਵਜੋਂ ਜਿਹੜੇ ਆ ਢਿੱਲੇ ਚੱਲ ਰਹੇ ਆ ਜਗਦੀਪ ਧਨਖੜ, ਜਾਂ ਫਿਰ ਹੋਰ ਹੀ ਮੁੱਦਾ ਬਣ ਗਿਆ ਕਿ ਉਹਨਾਂ ਤੋਂ ਕਿਤੇ ਧੱਕੇ ਨਾਲ ਤਾਂ ਨਹੀਂ ਅਸਤੀਫਾ ਲਿਆ ਗਿਆ ਜੀ?
ਦੇਖੋ, ਜਗਦੀਪ ਧਨਖੜ ਹੋਰੀ ਜਿਸ ਭਾਈਚਾਰੇ ਚੋਂ ਆਉਂਦੇ ਨੇ, ਉੱਥੇ ਉਮੀਦ ਕੀਤੀ ਜਾਂਦੀ ਸੀ ਕਿ ਉਹ ਉਸ ਪੱਖ ਨੂੰ ਤਾਂ ਘੱਟੋ ਘੱਟ ਸਾਹਮਣੇ ਰੱਖਣ ਸਰਕਾਰਾਂ ਸਾਹਮਣੇ, ਜੋ ਇੰਨੀ ਪਹੁੰਚ ਅਪਰੋਚ ਰੱਖਦੇ ਨੇ। ਉਹ ਰਾਜਪਾਲ ਰਹੇ ਨੇ ਪੱਛਮੀ ਬੰਗਾਲ ਦੇ ਵਿੱਚ, ਉੱਥੇ ਵੀ ਉਹਨਾਂ ਨੇ ਜੋ ਆਰਐਸਐਸ ਲਈ ਕਰ ਸਕਦੇ ਸੀ, ਜੋ ਬੀਜੇਪੀ ਲਈ ਕਰ ਸਕਦੇ ਸੀ, ਸਾਰੇ ਹੱਥਕੰਡੇ ਅਪਣਾਏ। ਵਿਵਾਦ ਨਾਲ ਉਹਨਾਂ ਦਾ ਨਾਤਾ ਰਿਹਾ, ਕਿਸਾਨੀ ਨਾਲ ਉਹ ਉਵੇਂ ਖੁੱਲ੍ਹ ਕੇ ਨਹੀਂ ਕਰ ਸਕੇ ਜਿਵੇਂ ਸ਼ਵੇਤ ਮਲਿਕ ਡਟ ਕੇ ਖੜਦੇ ਰਹੇ ਹੈਂ। ਪਰ ਉਪ ਰਾਸ਼ਟਰਪਤੀ ਦੇ ਅਹੁਦੇ ਤੇ ਆਉਣ ਤੋਂ ਬਾਅਦ ਉਹਨਾਂ ਦਾ ਅੰਦਰ ਤਵਾਜ਼ਨ ਵਿਗੜਨ ਲੱਗਿਆ। ਖਾਸ ਕਰਕੇ ਦੋ ਤਿੰਨ ਉਦਾਹਰਨਾਂ ਤਾਂ ਉਸ ਸਮੇਂ ਸਾਹਮਣੇ ਆਈਆਂ। ਜਦੋਂ ਲੰਘੇ ਦਿਨ ਇੱਕ ਕਮੇਟੀ ਦੀ ਬੈਠਕ ਹੋਈ, ਉਸ ਬੈਠਕ 'ਚ ਤੈਅ ਕੀਤਾ ਜਾਣਾ ਸੀ ਕਿ ਆਪਾਂ ਪਹਿਲਗਾਮ ਹਮਲੇ ਤੇ ਚਰਚਾ ਕਰਾਈਏ ਕਿ ਨਾ ਕਰਾਈਏ। ਉਹ 'ਚ ਜਦੋਂ ਕੋਈ ਫੈਸਲਾ ਨਹੀਂ ਹੋਇਆ ਕਿ ਕਿਵੇਂ ਅੱਗੇ ਵਧਣਾ, ਤਾਂ ਅਗਲੀ ਕਮੇਟੀ ਦੀ ਬੈਠਕ ਰੱਖ ਲਈ। ਉਸ ਬੈਠਕ 'ਚ ਜੇਪੀ ਨੱਡਾ ਨਹੀਂ ਆਏ।
ਤੇ ਜੇਪੀ ਨੱਡਾ ਹੋਰੀ ਇਸ ਸਮੇਂ ਸਰਕਾਰ ਵੱਲੋਂ ਉੱਧਰੋਂ ਲੀਡਰ ਨੇ ਰਾਜ ਸਭਾ 'ਚ ਇੱਕ ਤਰ੍ਹਾਂ ਨਾਲ, ਤੇ ਇਸ ਲਈ ਜੇਪੀ ਨੱਡਾ ਦੀ ਬਿਨਾਂ ਹਾਜ਼ਰੀ ਤੋਂ ਉਹਦੇ ਕਮੇਟੀ 'ਚ ਕੋਈ ਫੈਸਲਾ ਨਹੀਂ ਹੋਇਆ ਕਿ ਆਪਾਂ ਕਿਵੇਂ ਕਰਨਾ। ਪਰ ਧਨਖੜ ਹੋਰਾਂ ਨੇ ਉਪ ਰਾਸ਼ਟਰਪਤੀ ਦੇ ਤੌਰ ਤੇ ਰਾਜ ਸਭਾ ਦੇ ਮੁਖੀ ਹੋਣ ਦੇ ਨਾਤੇ ਉਹਨਾਂ ਨੇ ਉੱਥੋਂ ਮਤਲਬ ਐਲਾਨ ਕਰਤਾ ਕਿ ਵੀ 9 ਘੰਟੇ ਚਰਚਾ ਕਰਾਵਾਂਗੇ। ਤੇ ਇਹ ਗੱਲ ਸ਼ਾਇਦ ਬੀਜੇਪੀ ਨੂੰ ਹਜਮ ਨਹੀਂ ਹੋਈ। ਤੇ ਉਸੇ ਰਾਜ ਸਭਾ ਦੇ ਵਿੱਚ ਪਹਿਲਾ ਦਿਨ ਜਦੋਂ ਸ਼ੁਰੂ ਹੋਇਆ ਮਾਨਸੂਨ ਸੈਸ਼ਨ ਦਾ, ਤਾਂ ਉੱਥੇ ਜਦੋਂ ਖੜਗੇ ਔਰ ਜੇਪੀ ਨੱਡਾ ਆਹਮੋ ਸਾਹਮਣੇ ਹੋ ਰਹੇ ਸੀ, ਜਿਹੜੇ ਬੀਜੇਪੀ ਦੇ ਪ੍ਰਧਾਨ ਵੀ ਨੇ, ਉਹ ਜੇਪੀ ਨੱਡਾ ਹੋਰਾਂ ਨੇ ਧਨਖੜ ਹੋਰਾਂ ਨੂੰ ਸੰਬੋਧਨ ਹੋਣ ਦੀ ਬਜਾਏ ਨੱਡਾ ਨੂੰ ਸਿੱਧਾ ਸੰਬੋਧਨ ਹੁੰਦਿਆਂ, ਉਹਨੂੰ ਖੜਗੇ ਨੂੰ ਸਿੱਧਾ ਸੰਬੋਧਨ ਹੁੰਦਿਆਂ ਕਹਿਣ ਲੱਗ ਪਏ ਜੇਪੀ ਨੱਡਾ ਕਿ ਤੇਰੀ ਗੱਲ ਨਹੀਂ ਰਿਕਾਰਡ ਹੋਣੀ, ਜੋ ਮੈਂ ਕਹੂੰਗਾ ਮੇਰੀ ਰਿਕਾਰਡ ਹੋਊਗੀ। ਜਦੋਂ ਕਿ ਇਹ ਅਧਿਕਾਰ ਕਿਹਦੇ ਕੋਲ ਹੈ ਜੀ? ਧਨਖੜ ਹੋਰਾਂ ਕੋਲ। ਇਹਦਾ ਮਤਲਬ ਜਾਂ ਤਾਂ ਧਨਖੜ ਤੋਂ ਅਧਿਕਾਰ ਲੈ ਲਏ ਗਏ, ਜਾਂ ਧਨਖੜ ਹੋਰਾਂ ਦੇ ਅਧਿਕਾਰ ਕੰਮ ਨਹੀਂ ਕਰ ਰਹੇ ਸੀ, ਇਸ ਲਈ ਉਹ ਟੋਕ ਵੀ ਨਹੀਂ ਸਕੇ ਵੀ ਕੁਰਸੀ ਨੂੰ ਸੰਬੋਧਨ ਕਰੋ, ਵਿਅਕਤੀ ਆਹਮੋ ਸਾਹਮਣੇ ਨਾ ਹੋਵੋ। ਤੇ ਉਸ ਤੋਂ ਬਾਅਦ ਸ਼ਾਮ ਢਲਦਿਆਂ ਤੱਕ ਉਹਨਾਂ ਦਾ ਅਸਤੀਫਾ ਆ ਗਿਆ। ਤੇ ਕਹਿਣ ਵਾਲੇ ਕਹਿੰਦੇ ਸੀਗੇ ਵੀ ਹੋ ਸਕਦਾ ਪਿਛਲੇ 2 ਦਿਨਾਂ ਤੋਂ ਥੋੜ੍ਹਾ ਜਿਹਾ ਕਿਸਾਨਾਂ ਦੇ ਹੱਕ 'ਚ ਬੋਲ ਰਹੇ ਸੀ। ਉਹ ਕਹਿੰਦੇ ਉਹ ਤਾਂ ਇਸ ਲਈ ਸੀ, ਇਹਨਾਂ ਨੂੰ ਪਤਾ ਸੀ ਕਿ ਜਾਣਾ, ਕਿ ਇਹਨਾਂ ਨੂੰ ਪਤਾ ਸੀ ਕਿ ਜਾਣਾ ਤਾਂ ਇਹੀ ਹੈ, ਜਾਣ ਤੋਂ ਪਹਿਲਾਂ ਘੱਟੋ ਘੱਟ ਰਿਟਾਇਰਮੈਂਟ ਤੋਂ ਬਾਅਦ ਆਪਣੇ ਭਾਈਚਾਰੇ 'ਚ ਬੈਠਣ ਜੋਗੀ ਥਾਂ ਤਾਂ ਬਣਾ ਲਵਾਂ, ਤਾਂ ਬੋਲੇ ਨੇ। ਪਰ ਜੇ ਸੱਚਮੁੱਚ ਇਹਨਾਂ ਦਾ ਸਿਹਤ ਵਾਲਾ ਮਸਲਾ ਹੁੰਦਾ ਤਾਂ ਵੀ, ਤੇ ਜੇ ਸਿਹਤ ਵਾਲਾ ਮਸਲਾ ਨਹੀਂ ਹੈ ਤਾਂ ਵੀ ਪ੍ਰਧਾਨ ਮੰਤਰੀ ਜੀ ਕੋਈ ਹਾਲ ਚਾਲ ਤਾਂ ਪੁੱਛਦੇ, ਕੋਈ ਕਾਰਨ ਤਾਂ ਪੁੱਛਦੇ, ਕੋਈ ਅਸਤੀਫੇ ਤੇ ਮੰਥਨ ਚਰਚਾ, ਕੋਈ ਬੈਠਕ ਤਾਂ ਹੁੰਦੀ ਨਹੀਂ ਜਨਾਬ। ਇਹਦਾ ਮਤਲਬ ਇਹ ਦਬਾਅ ਵੀ ਸੀ ਤੇ ਉਸ ਦਬਾਅ 'ਚ ਇਹਨਾਂ ਨੇ ਕੁਰਸੀ ਛੱਡੀ ਹੈ, ਇਸ ਲਈ ਤੁਰੰਤ ਅਸਤੀਫਾ ਪ੍ਰਵਾਨ ਵੀ ਹੋ ਗਿਆ। ਪਰ ਇੱਕ ਕੜੀ ਹੈ ਕਮਾਲ ਦੀ, ਹੁਣ ਤੱਕ ਦੇਸ਼ ਆਜ਼ਾਦ ਹੋਣ ਤੋਂ ਬਾਅਦ ਨਾ 3 ਉਪ ਰਾਸ਼ਟਰਪਤੀਆਂ ਨੇ ਅਸਤੀਫੇ ਦਿੱਤੇ ਆ ਇਸ ਤਰ੍ਹਾਂ, ਮਤਲਬ ਆਪਣਾ ਕਾਰਜਕਾਲ ਪੂਰਾ ਹੋਣ ਤੋਂ ਪਹਿਲਾਂ ਬੀਬੀ ਗਿਰੀ ਹੋਰੀ ਨੇ, ਹੈ ਨਾ, ਆਰ ਵੈਂਕਟਰਮਨ ਨੇ ਤੇ ਜਗਦੀਪ ਧਨਖੜ ਨੇ। ਤਿੰਨਾਂ ਦੇ ਵਿੱਚ ਸਮਾਨਤਾ ਪਤਾ ਵੀ ਕੀ ਹੈ? ਤਿੰਨਾਂ ਦੇ ਅਸਤੀਫੇ ਜੁਲਾਈ ਮਹੀਨਿਆਂ ਚ ਆਏ ਆ। ਬੀਪੀ ਗਿਰੀ ਹੋਰਾਂ ਦਾ 20 ਜੁਲਾਈ 1969 ਨੂੰ ਅਸਤੀਫਾ ਹੋਇਆ ਹੈ, ਆਰ ਵੈਂਕਟਰਮਨ ਹੋਰਾਂ ਦਾ 24 ਜੁਲਾਈ 1987 ਨੂੰ ਅਸਤੀਫਾ ਹੋਇਆ ਤੇ ਜਗਦੀਪ ਧਨਖੜ ਦਾ 21 ਜੁਲਾਈ 2025 ਨੂੰ ਅਸਤੀਫਾ ਹੋਇਆ। ਇੱਕ 20 ਤਰੀਕ ਨੂੰ ਅਸਤੀਫਾ ਦਿੰਦਾ, ਇੱਕ 21 ਨੂੰ ਦਿੰਦਾ, ਇੱਕ 24 ਨੂੰ ਦਿੰਦਾ। ਤਿੰਨਾਂ ਦੇ ਅਸਤੀਫੇ ਹੁਣ ਪਤਾ ਨਹੀਂ ਜੁਲਾਈ ਮਹੀਨਾ ਇਹਨਾਂ ਤੇ ਕਿੰਨਾ ਕੁ ਭਾਰੂ ਪੈਂਦਾ, ਇਹ ਤਾਂ ਇਹ ਜਾਣਨ, ਪਰ ਇਹ ਵੀ ਇੱਕ ਕੜੀ ਹੈਗੀ ਇੱਕ ਜਿਹੜਾ ਚਰਚਾ ਹੈ ਅੱਜ।
ਜਿੱਥੇ ਆਪਾਂ ਦੇਖਿਆ ਕਿ ਤੁਸੀਂ ਹੁਣੀ ਕਹਿ ਕੇ ਹਟੇ ਹੋ ਕਿ PM ਦਾ ਕੋਈ ਇਸ ਪ੍ਰਤੀ ਬਿਆਨ ਤੱਕ ਨਹੀਂ ਆਇਆ, ਪਰ ਉਹਨਾਂ ਨੇ ਸਿਹਤਯਾਬੀ ਦੇ ਲਈ ਜ਼ਰੂਰ ਉਹ ਜਿਹੜਾ ਉਹਨਾਂ ਨੇ ਟਵੀਟ ਕਰਤਾ, ਪਰ ਅਸਤੀਫੇ ਤੇ ਕੋਈ ਜੇ ਅਸੀਂ ਜਿਹੜਾ ਮੰਥਨ ਕਰਾਂਗੇ ਜਾਂ ਗੱਲਬਾਤ ਕਰਾਂਗੇ, ਇਦਾਂ ਦਾ ਕੋਈ ਉਹਨਾਂ ਨੇ ਸ਼ਬਦ ਨਹੀਂ ਲਿਖਿਆ। ਕੀ ਲੱਗਦਾ ਹੈ ਕਿ ਇੱਕ ਦਬਾਅ ਸੀ ਕੋਈ?
ਇਹ ਤਾਂ ਸਿਰਫ ਧਨਖੜ ਹੋਰਾਂ ਨੇ ਜਿਹੜਾ ਆਧਾਰ ਬਣਾ ਕੇ ਅਸਤੀਫਾ ਦਿੱਤਾ ਹੈ, ਉਸ ਨੂੰ ਇੱਕ ਤਰ੍ਹਾਂ ਜਸਟੀਫਾਈ ਕੀਤਾ ਕਿ ਬਿਲਕੁਲ ਜੀ ਇਹੀ ਕਰਨਾ, ਇਸ ਲਈ ਅਸੀਂ ਅਸਤੀਫਾ ਮਨਜ਼ੂਰ ਕਰ ਰਹੇ ਹਾਂ, ਤਾਂ ਉਹ ਟਵੀਟ ਆਇਆ। ਮਤਲਬ ਪਹਿਲੇ ਦਿਨ ਦੀ ਰਾਜ ਸਭਾ ਦੀ ਕਾਰਵਾਈ ਚੈੱਕ ਕਰ ਲਓ, ਜੇ ਰਤਾ ਵੀ ਉਹਦੇ ਵਿੱਚ ਕਿਤੇ ਇਹ ਮਹਿਸੂਸ ਹੋਇਆ ਹੋਵੇ ਕਿ ਹਾਂ ਉਹਨਾਂ ਨੂੰ ਕੋਈ ਮੁਸ਼ਕਲ ਹੈ ਜਾਂ ਕੋਈ ਸਿਹਤ ਦਾ ਮਸਲਾ ਹੈ, ਹੈ ਨਾ? ਜੇ ਮਸਲਾ ਹੁੰਦਾ ਵੀ ਤਾਂ ਉਹ ਇਹ ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਅਸਤੀਫਾ ਦਿੰਦੇ। ਜੇ ਮਸਲਾ ਹੈਗਾ ਸੀ ਤਾਂ ਉਹ ਇਹ ਸੈਸ਼ਨ ਪੂਰਾ ਲੰਘਾ ਕੇ ਜਾਂਦੇ। ਅਚਾਨਕ ਪਹਿਲੇ ਦਿਨ ਤੋਂ ਬਾਅਦ, ਇਹਦਾ ਮਤਲਬ ਅਚਾਨਕ ਇਹਨਾਂ 2-3 ਦਿਨਾਂ ਦੇ ਵਿੱਚ ਹੀ ਕੋਈ ਖੇਲ ਹੋਇਆ। ਤੇ ਹੁਣ ਤਾਂ ਉਹਨਾਂ ਨੇ ਇਹ ਵੀ ਕਹਿਤਾ ਕਿ ਮੈਂ ਤਾਂ ਵਿਦਾਇਗੀ ਪਾਰਟੀ ਵੀ ਨਹੀਂ ਲੈਣੀ। ਇਹਦਾ ਮਤਲਬ ਇਹ ਸਿਹਤ ਵਾਲਾ ਮਸਲਾ ਨਹੀਂ ਹੈ, ਸਿਆਸਤ ਵਾਲਾ ਮਸਲਾ ਹੈ।
ਮੇਰਾ ਲਾਸਟ ਸਵਾਲ ਹੈ ਜੀ। ਤਾਂ ਹੁਣ ਅਗਲਾ ਕਿਹੜਾ ਕਿਹੜਾ ਚਿਹਰਾ ਹੋ ਸਕਦਾ ਉਪ ਰਾਸ਼ਟਰਪਤੀ ਦੇ ਲਈ? ਕੋਈ ਕੈਪਟਨ ਬਣਾਇਆ?
ਇਹ ਅਜੇ ਬਹੁਤ ਬਹੁਤ ਇਹ ਮੈਨੂੰ ਲੱਗਦਾ ਬਹੁਤ ਜਲਦਬਾਜ਼ੀ ਹੋਏਗੀ। ਬੀਜੇਪੀ ਨੇ ਬਹੁਤ ਕੁਝ ਦੇਖਣਾ ਹੁੰਦਾ, ਉਹਨਾਂ ਨੇ ਸੰਘ ਤੋਂ ਵੀ ਖਾਸਾ ਕੁਝ ਪੁੱਛਣਾ ਹੁੰਦਾ ਤੇ ਇਹ ਵੀ ਦੇਖਣਾ ਹੁੰਦਾ ਕਿ ਜਿਹੜਾ ਪ੍ਰਭਾਵ ਵਿਰੋਧੀ ਧਿਰਾਂ ਤੇ ਵੀ ਪਵੇ, ਆਪਣੇ ਵੀ ਜਿਹਦੀ ਗੱਲ ਸੁਣ ਸਕਣ। ਸੋ ਤਜਰਬਾ, ਤਕਾਜ਼ਾ, ਬਹੁਤ ਕੁਝ, ਬਹੁਤ ਨੁਕਤਿਆਂ ਤੋਂ ਬਾਚਣ ਤੋਂ ਬਾਅਦ ਇਹ ਫੈਸਲਾ ਹੋਏਗਾ। ਸੋ ਵੈਸੇ ਜੇ ਐਂ ਦੇਖਣਾ ਹੋਵੇ ਤਾਂ 75 ਸਾਲੇ ਵਾਲੀ ਗੱਲ ਆਰਐਸਐਸ ਮੁਖੀ ਮੋਹਨ ਭਾਗਵਤ ਕਰ ਚੁੱਕੇ ਨੇ ਕਿ 75 ਸਾਲ ਤੋਂ ਬਾਅਦ ਤਾਂ ਬੰਦੇ ਨੂੰ ਤਿਆਗ ਦੇਣਾ ਚਾਹੀਦਾ। ਕਿਤੇ ਇਹ ਤਾਂ ਨਹੀਂਗਾ ਕਿ ਅੱਜ ਉਪ ਰਾਸ਼ਟਰਪਤੀ ਦਾ ਆਇਆ, ਕੱਲ੍ਹ ਨੂੰ ਰਾਸ਼ਟਰਪਤੀ ਦਾ ਵੀ ਆ ਜਾਵੇ ਤੇ ਫਿਰ ਦੋਵਾਂ ਥਾਵਾਂ ਦੇ ਉੱਤੇ ਕਿਤੇ ਕਿ ਨਰਿੰਦਰ ਮੋਦੀ ਜੀ ਉਹਨਾਂ ਚੋਂ ਵੀ ਕਿਸੇ ਨੂੰ ਉਠਾਉਣਾ ਪੈ ਜਾਵੇ। ਇਸ ਲਈ ਇਹ ਅਜੇ ਕਹਿਣਾ ਜਲਦਬਾਜ਼ੀ ਹੋਊਗੀ। ਮੈਨੂੰ ਲੱਗਦਾ ਕਿਸੇ ਵੀ ਹਾਲਤ ਤੱਕ ਗੱਲ ਜਾ ਸਕਦੀ ਹੈ। ਹਾਂ, ਕਿ ਸਤੰਬਰ 'ਚ ਵੈਸੇ 75 ਸਾਲ ਦੇ ਹੋ ਜਾਣਾ। ਵੈਸੇ ਉਹ ਕਹਿੰਦੇ ਆ ਕਿ ਬੀਜੇਪੀ 'ਚ ਕੋਈ ਅਜਿਹਾ ਨਿਯਮ ਨਹੀਂ ਹੈਗਾ, ਪਰ ਤਾਂ ਵੀ ਇਹ ਚਰਚਾ ਕਿ ਕੀ ਪ੍ਰਧਾਨ ਮੰਤਰੀ ਆਪਣਾ ਕਾਰਜਕਾਲ ਪੂਰਾ ਕਰਨਗੇ, ਕਿਤੇ ਉਧਰ ਨੂੰ ਵੀ ਅਸਤੀਫਿਆਂ ਦੀ ਗੱਲ ਤੁਰ ਪਵੇ।
ਤੁਸੀਂ ਇਸ ਸਾਰੇ ਮੁੱਦਿਆਂ ਤੇ ਬਹੁਤ ਕੀਤੀ, ਧੰਨਵਾਦ ਬਹੁਤ ਬਹੁਤ।
ਬਹੁਤ ਸ਼ੁਕਰੀਆ।